ਫਿਲਮੀ ਪਰਦੇ ਤੇ ਲੋਕਾਂ ਨੂੰ ਹਸਾਉਂਦੇ ਤਾਂ ਇਹਨਾਂ ਨੂੰ ਤੁਸੀਂ ਬਹੁਤ ਦੇਖਿਆ ਹੋਣਾ, ਲੇਕਿਨ ਹੁਣ ਤਿਆਰੀ ਸਿਆਸੀ ਪਰਦੇ ਤੇ ਹੱਥ ਅਜਮਾਉਣ ਦੀ ਹੈ। ਗੁਰਪ੍ਰੀਤ ਸਿੰਘ ਘੁੱਗੀ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਘੁੱਗੀ ਸਾਹਿਬ ਸਾਡੇ ਨਾਲ ਨੇ। ਘੁੱਗੀ ਸਾਹਿਬ, ਲੋਕਾਂ ਨੂੰ ਹਸਾਉਂਦੇ ਹਸਾਉਂਦੇ ਇਹ ਤੁਹਾਨੂੰ ਸਿਆਸੀ ਤੌਰ ਤੇ ਮੰਚ ਤੇ ਜਾਣਾ ਕਿ ਕਿਵੇਂ ਯਾਦ ਆਇਆ?
ਬਿਲਕੁਲ ਠੀਕ ਹੈ ਸਰ, ਲੋਕਾਂ ਨੂੰ ਹਸਾਉਂਦੇ ਹਸਾਉਂਦੇ ਇੱਕ ਖਿਆਲ ਆਇਆ ਕਿ ਹਾਸੇ ਬਰਕਰਾਰ ਵੀ ਰੱਖੇ ਜਾਣ ਪੰਜਾਬ ਦੇ ਵਿੱਚ, ਕਿਉਂਕਿ ਹਾਸੇ ਖੋਏ ਜਾ ਰਹੇ ਸੀ, ਹਾਸੇ ਖਤਮ ਹੋ ਰਹੇ ਸੀ। ਹਾਸਿਆਂ ਦੇ ਪਿੱਛੇ ਇੱਕ ਬਹੁਤ ਵੱਡਾ ਦਰਦ ਪਨਪ ਰਿਹਾ ਸੀ, ਹਾਸਿਆਂ ਦੇ ਪਿੱਛੇ ਹਾਦਸੇ ਜਨਮ ਲੈ ਰਹੇ ਸੀ। ਸੋ ਸਾਨੂੰ ਸੀਗਾ ਕਿ ਇਹ ਹਾਸਿਆਂ ਦੀ ਧਰਤੀ ਹੈ, ਹਾਸੇ ਬਣੇ ਰਹਿਣ, ਅਤੇ ਉਹਦੇ ਵਾਸਤੇ ਹੁਣ ਇੱਕ, ਕਿਉਂਕਿ ਸਾਡੇ ਕੋਲ ਜਿਹੜਾ ਮੰਚ ਹੁੰਦਾ ਸਟੇਜ ਜਾਂ ਟੈਲੀਵਿਜ਼ਨ ਜਾਂ ਫਿਲਮ, ਉਹ ਤਾਂ ਅਸੀਂ ਇਸਤੇਮਾਲ ਕਰ ਹੀ ਰਹੇ ਸੀ, ਪਰ ਜਿੱਥੇ ਤੁਹਾਨੂੰ ਕੁਝ ਕਰਨ ਦੇ ਅਧਿਕਾਰ ਹੋਣ, ਜਿੱਥੇ ਤੁਸੀਂ ਖੁੱਲ੍ਹ ਕੇ ਕੁਝ ਕਰ ਸਕੋ, ਇੱਕ ਉਹ ਵੀ ਮੰਚ ਚਾਹੀਦਾ ਸੀ। ਸੋ ਮੈਨੂੰ ਲੱਗਦਾ ਜੀ ਕਿ ਰਾਜਨੀਤੀ ਕਿਤੇ ਨਾ ਕਿਤੇ ਉਸ ਮੰਚ ਨੂੰ ਮੁਹੱਈਆ ਕਰਵਾਉਣ 'ਚ ਤੁਹਾਡੀ ਹੈਲਪ ਕਰਦੀ ਹੈ।
ਹਾਸੇ ਕੌਣ ਖੋ ਰਿਹਾ ਸੀ?
ਪੰਜਾਬ ਦੇ ਹਾਲਾਤ, ਸਮਾਂ ਜੋ ਇਸ ਵੇਲੇ ਪੰਜਾਬ ਦੀ ਤਰਾਸਦੀ ਹੈ, ਜਿਹਦੇ ਤੋਂ ਆਪਾਂ ਸਾਰੇ ਚੰਗੀ ਤਰ੍ਹਾਂ ਵਾਕਿਫ ਹਾਂ, ਉਹ ਹਾਸੇ ਖੋਹ ਰਿਹਾ ਸੀ ਪੰਜਾਬ ਦੇ ਜੀ।
ਤਰਾਸਦੀ ਦਾ ਜ਼ਿੰਮੇਦਾਰ ਕੌਣ ਹੈ?
ਕਿਤੇ ਨਾ ਕਿਤੇ ਟ੍ਰੈਡੀਸ਼ਨਲ ਪਾਰਟੀਆਂ ਜੋ ਇਹਨਾਂ ਚੀਜ਼ਾਂ 'ਤੇ ਪਾ ਰਾਜਨੀਤੀ ਕਰਦੀ ਆ ਰਹੀ ਹੈ, ਕਈ ਜਮਾਤ ਪੋਲੀਟੀਸ਼ੀਅਨਸ ਦੀ, ਉਹ ਜ਼ਿੰਮੇਵਾਰ ਹੈ, ਜਾਂ ਆਪਾਂ ਇਹ ਕਹਿ ਲਈਏ ਕਿ ਜ਼ਿੰਮੇਵਾਰ ਉਹ ਲੋਕ ਵੀ ਨੇ ਜਿਹੜੇ ਆਪਣੀ ਕਦੀ ਸੋਝੀ ਨੂੰ ਇਸਤੇਮਾਲ ਕੀਤੇ ਬਿਨਾਂ ਲੋਕਾਂ ਨੂੰ ਪਾਵਰ 'ਚ ਲਿਆ ਦਿੰਦੇ ਆ, ਔਰ ਫਿਰ ਉਹਨਾਂ ਕੋਲੋਂ ਛਿੱਤਰ ਖਾਂਦੇ ਨੇ, ਉਹਨਾਂ ਕੋਲੋਂ ਜੁੱਤੀਆਂ ਖਾਂਦੇ ਨੇ, ਉਹਨਾਂ ਕੋਲੋਂ ਆਪਣਾ ਨਾਸ ਮਰਵਾਉਂਦੇ ਆ। ਆਪਣੀ ਪੂਰੀ ਪੰਜਾਬੀ ਕਮਿਊਨਿਟੀ ਦਾ ਇਹ ਬਹੁਤ ਪਿਛਲੇ ਸਮੇਂ ਤੋਂ ਦੁਖਾਂਤ ਰਿਹਾ ਜੀ।
ਆਮ ਆਦਮੀ ਪਾਰਟੀ ਕਹਿੰਦੇ ਡਰਦੀ ਨਹੀਂ ਕਿਸੇ ਤੋਂ, ਲੇਕਿਨ ਅਸੀਂ ਦੇਖਿਆ ਕਿ ਘੁੱਗੀ ਨਾਂ ਹੀ ਨਹੀਂ ਲੈ ਰਹੇ ਕਿਸੇ ਦਾ ਵੀ ਜ਼ਿੰਮੇਦਾਰ ਕੌਣ ਹੈ, ਕਿਹੜੀ ਪਾਰਟੀ ਜ਼ਿੰਮੇਦਾਰ ਹੈ।
ਨਹੀਂ ਸਰ, ਡਰ ਇੱਕ ਅਲੱਗ ਚੀਜ਼ ਹੈ ਜੀ, ਸ਼ਿਸ਼ਟਾਚਾਰ ਇੱਕ ਅਲੱਗ ਚੀਜ਼ ਹੈ। ਮੈਂ ਇਹਨੂੰ ਸ਼ਿਸ਼ਟਾਚਾਰ ਸਮਝਾਂਗਾ ਜੀ ਕਿ ਸਿਰਫ ਨਾਮ ਲੈਣ ਨਾਲ ਹੀ ਕਿਸੇ ਨੂੰ ਬਲੇਮ ਨਹੀਂ ਕੀਤਾ ਜਾ ਸਕਦਾ। ਜਿਹੜੀ ਚੀਜ਼ ਸਾਰੇ ਪੰਜਾਬ ਨੂੰ ਹੀ ਪਤਾ ਜੀ, ਉਹ ਮੇਰੇ ਨਾਮ ਲੈਣ ਨਾਲ ਕੋਈ ਬਹੁਤ ਪੁਖਤਾ ਨਹੀਂ ਹੋ ਜਾਏਗੀ ਅਤੇ ਨਾ ਹੀ ਮੇਰੇ ਨਾਮ ਲੈਣ ਨਾਲ ਕੋਈ ਗੁਨਾਹਗਾਰ ਸਾਬਿਤ ਹੋ ਜਾਏਗਾ। ਗੱਲ ਇਹ ਵੀ ਸਾਰਿਆਂ ਨੂੰ ਪਤਾ ਜੀ ਕਿੱਥੇ ਕੀ ਹੈ।
ਕਰਨਾ ਕੀ ਚਾਹੁੰਦੇ ਹੋ ਪੰਜਾਬ?
ਮੈਂ ਪਰਿਵਰਤਨ ਚਾਹੁੰਦਾ ਜੀ ਪੰਜਾਬ ਦੇ ਵਿੱਚ। ਮੈਂ ਇੱਕ ਜਿਹੜਾ ਸਿਕਿਉਰਿਟੀ ਦਾ ਮਾਹੌਲ ਸੀ, ਜਿਹੜਾ ਅਸੀਂ ਜਦੋਂ ਬਚਪਨ ਹੰਢਾਇਆ, ਜਿਹੜਾ ਜਿਹੜਾ ਇੱਕ ਵਾਤਾਵਰਨ ਪੰਜਾਬ ਦੇ ਵਿੱਚ ਅਸੀਂ ਦੇਖਿਆ, ਜਿਹੜਾ ਵਾਤਾਵਰਨ ਮਾਣਿਆ, ਮੈਂ ਚਾਹੁੰਦਾ ਵੀ ਸਾਡੇ ਬੱਚੇ ਵੀ ਉਹ ਵਾਤਾਵਰਨ ਦੇਖ ਸਕਣ। ਅੱਗੇ ਸਮਾਂ ਹੁੰਦਾ ਸੀ ਸਰ ਕਿ ਮਾਂ ਪਿਓ ਸੋਚਦੇ ਹੁੰਦੇ ਸੀ ਵੱਡਾ ਸਾਡਾ ਬੱਚਾ ਵੱਡਾ ਹੋ ਕੇ ਇੱਕ ਤਾਂ ਪੜ੍ਹ ਲਿਖ ਜਾਏ, ਉੱਚ ਵਿੱਦਿਆ ਹਾਸਲ ਕਰੇ, ਫਿਰ ਸਾਡਾ ਬੱਚਾ ਸੈਟਲ ਹੋਵੇ, ਸਾਡਾ ਬੱਚਾ ਕਾਰੋਬਾਰੀ ਹੋਵੇ, ਬੱਚੇ ਦਾ ਨਾਮ ਹੋਵੇ, ਬੱਚੇ ਦੀ ਸ਼ੋਹਰਤ ਹੋਵੇ, ਬੱਚਾ ਕੁਛ ਕਰਕੇ ਦਿਖਾਏ। ਅੱਜ ਉਹ ਸਮਾਂ ਆ ਗਿਆ ਪੰਜਾਬ ਦੇ ਵਿੱਚ ਹਰ ਮਾਂ ਬਾਪ ਨੂੰ ਇੱਕੋ ਹੀ ਫਿਕਰ ਹੈ ਕਿ ਸਾਡਾ ਪੁੱਤਰ ਬੱਚਾ ਘਰੋਂ ਗਿਆ, ਸ਼ਾਮ ਨੂੰ ਜਿਉਂਦਾ ਘਰ ਵਾਪਸ ਆ ਜਾਵੇ। ਅੱਜ ਮਾਂ ਪਿਓ ਨੂੰ ਲਾਲੇ ਪਏ ਹੋਏ ਨੇ ਕਿ ਬੱਚਾ ਸਾਡਾ ਜ਼ਿੰਦਾ ਰਵੇ, ਜਿਉਂਦਾ ਰਵੇ, ਬਸ ਕੁਛ ਨਾ ਕਰੇ, ਪੜ੍ਹੇ ਲਿਖੇ ਘੱਟ, ਕਾਰੋਬਾਰ ਨਾ ਕਰੇ, ਘਰ ਫਿਰਦਾ ਰਵੇ, ਅੱਖਾਂ ਸਾਹਮਣੇ ਫਿਰਦਾ ਰਵੇ। ਬੱਚੇ ਜਿਉਂਦੇ ਰੱਖਣ ਦੀ ਅੱਜ ਬੱਚੇ ਲੋਕਾਂ ਨੂੰ ਮੁਸੀਬਤ ਪਈ ਹੋਈ ਹੈ।
ਵਜ੍ਹਾ ਵਜ੍ਹਾ ਕੀ ਹੈ, ਕਿਉਂ ਉਹਨਾਂ ਨੂੰ ਲੱਗਦਾ ਕਿ ਸਾਡਾ ਬੱਚਾ ਘਰੋਂ ਬਾਹਰ ਜਾਏਗਾ ਤਾਂ ਸੇਫ ਨਹੀਂ ਹੈ?
ਬਿਲਕੁਲ ਇਸ ਕਰਕੇ ਜੀ ਕਿ ਇੱਕ ਤੇ ਇੱਕ ਐਸੀ ਪ੍ਰਵਿਰਤੀ ਸਮਾਜ ਦੇ ਵਿੱਚ ਪੈਦਾ ਕਰ ਦਿੱਤੀ ਗਈ ਹੈ। ਮੈਂ ਨਹੀਂ ਕਹਾਂਗਾ ਪ੍ਰਵਿਰਤੀ ਚੱਲ ਗਈ ਹੈ, ਪ੍ਰਵਿਰਤੀ ਪੈਦਾ ਕੀਤੀ ਗਈ ਹੈ। ਮਾਨਸਿਕਤਾ ਨੂੰ ਕਮਜ਼ੋਰ ਕੀਤਾ ਗਿਆ, ਬੰਦੇ ਨੂੰ ਬੰਦੇ ਦੀ ਹੈਸੀਅਤ ਨਾਲ ਨਹੀਂ, ਸਿਰਫ ਇੱਕ ਵੋਟਰ ਔਰ ਸਪੋਰਟਰ ਦੀ ਹੈਸੀਅਤ ਨਾਲ ਦੇਖਿਆ ਜਾਣ ਲੱਗ ਪਿਆ। ਉਹਨੂੰ ਸਿਰਫ ਇੱਕ ਇਸਤੇਮਾਲ ਕਰੇ ਜਾਣ ਵਾਲੀ ਚੀਜ਼। ਔਰ ਇਹ ਡਰ ਪੈਦਾ ਹੋ ਗਿਆ ਕਈ ਪੋਲੀਟੀਸ਼ੀਅਨਸ ਦੇ ਦਿਮਾਗ ਵਿੱਚ ਵੀ ਜੇ ਲੋਕਾਂ ਨੂੰ ਅਵੇਅਰਨੈਸ ਆ ਗਈ, ਅਵੇਕਨਿੰਗ ਆ ਗਈ, ਕੱਲ੍ਹ ਨੂੰ ਆਪਣੇ ਹੱਕ ਨਾ ਮੰਗਣ, ਕੱਲ੍ਹ ਨੂੰ ਆਪਣੇ ਹੱਕਾਂ ਲਈ ਖੜ੍ਹੇ ਨਾ ਹੋ ਜਾਣ। ਸੋ ਉਹਨਾਂ ਨੂੰ ਡਮ ਕਰ ਦਿੱਤਾ ਗਿਆ, ਉਹਨਾਂ ਨੂੰ ਪਿੱਛੇ ਧਕੇਲ ਦਿੱਤਾ ਗਿਆ ਕਿ ਤੁਸੀਂ ਸਿਰਫ ਆਹ ਕੰਮ ਕਰੋ, ਸਾਡੇ ਮਗਰ ਮਗਰ ਤੁਰੇ ਫਿਰੋ, ਨਾਅਰੇ ਲਾਉਂਦੇ ਰਹੋ, ਅੱਜ ਨੂੰ ਨਸ਼ਾ ਪੱਤਾ ਚਾਹੀਦਾ ਨਸ਼ਾ ਪੱਤਾ ਕਰੋ, ਬਸ ਤੁਸੀਂ ਪੰਜਾਬ ਬਾਰੇ ਨਹੀਂ ਸੋਚਣਾ, ਹੋਰ ਕਿਸੇ ਚੀਜ਼ ਬਾਰੇ ਨਹੀਂ ਸੋਚਣਾ, ਨਾ ਹੀ ਆਪਣੇ ਆਪ ਬਾਰੇ ਸੋਚਣਾ, ਜੋ ਅਸੀਂ ਕਹਿੰਦੇ ਹਾਂ ਉਹ ਕਰੀ ਜਾਓ ਅਤੇ ਮੌਜਾਂ ਲੁੱਟੀ ਜਾਓ। ਉਹ ਚਾਹੇ ਉਹ ਜਿਹੜਾ ਇੱਕ ਵਰਕਰ ਹੈ ਜਾਂ ਇੱਕ ਆਮ ਸਧਾਰਨ ਆਦਮੀ ਹੈ, ਉਹਨਾਂ ਲਈ ਦਸ ਸਾਲ ਕੰਮ ਕਰੇ, ਪੰਦਰਾਂ ਸਾਲ ਕੰਮ ਕਰੇ, ਜਦੋਂ ਮਰਜ਼ੀ ਮਰ ਜੇ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਸ ਤੋਂ ਬਾਅਦ ਹੋਰ ਪੈਦਾ ਹੋ ਜਾਂਦੇ ਨੇ ਉਹਨਾਂ ਦੀ ਹੈਲਪ ਕਰਨ ਵਾਲੇ। ਸੋ ਸਮਾਜ ਦਾ ਬਹੁਤ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਜੀ।
ਲੋਕਾਂ ਨੂੰ ਹਸਾਉਣਾ ਤੁਹਾਡਾ ਸ਼ੌਕ ਹੈ, ਸਿਆਸਤ ਵੀ ਸ਼ੌਕ ਹੈ?
ਸਿਆਸਤ ਮੈਂ ਸਮਝਦਾ ਮਜਬੂਰੀ ਹੈ ਜੀ, ਕਿਉਂਕਿ ਮੈਂ ਸ਼ੌਕ ਨਾਲ, ਆਪਣੇ ਸ਼ੌਕ ਨਾਲ ਹੀ ਹਸਾਉਣਾ ਸ਼ੁਰੂ ਕੀਤਾ ਸੀ, ਪਰ ਮੈਨੂੰ ਲੱਗਦਾ ਕਿ I am ਔਰ so many other guys like me ਹੈ ਨਾ, they are forced into forced to join the politics. ਜਿੱਦਾਂ ਮੈਨੂੰ ਲੱਗਦਾ ਕਿ ਭਗਵੰਤ ਹੁਣੀ ਵੀ ਸ਼ਾਇਦ forced ਇੱਕ Politician ਨੇ, ਸ਼ਾਇਦ ਅਸੀਂ ਲੋਕ ਕਦੇ ਇਸ ਪਾਸੇ ਸੋਚਦੇ ਵੀ ਨਾ, ਪਰ ਕਿਤੇ ਨਾ ਕਿਤੇ ਜਿਹੜਾ ਜ਼ਮੀਰ ਅੰਦਰ ਜਿਉਂਦਾ ਜਾਗਦਾ, ਉਹ ਕਿਤੇ ਨਾ ਕਿਤੇ ਅੰਦਰ ਤੁਹਾਨੂੰ ਝੰਜੋੜਦਾ, ਕਿਤੇ ਨਾ ਕਿਤੇ ਆ ਕੇ ਤੁਹਾਨੂੰ ਹੁੱਕ ਪਾਉਂਦਾ ਵੀ ਯਾਰ ਬਸ ਇੰਨਾ ਹੀ ਸੀ, ਲੋਕਾਂ ਨੂੰ ਹਸਾ ਲਿਆ, ਸ਼ੋਅ ਕਰ ਲਏ, ਸ਼ੋਹਰਤ ਮਿਲ ਗਈ, ਫੋਟੋਆਂ ਖਿਚਾ ਲਈਆਂ, ਸੈਲਫੀਆਂ ਕਰਾ ਲਈਆਂ, ਚਾਰ ਪੈਸੇ ਲਏ ਤੇ ਘਰ ਚਲੇ ਗਏ। ਸੋ ਕਿਤੇ ਨਾ ਕਿਤੇ ਇਸ ਸਮਾਜ ਲਈ, ਇਸ ਪੰਜਾਬ ਲਈ ਸਾਡੀ ਇੱਕ ਲਾਇਬਿਲਟੀ ਜੋ ਬਣਦੀ ਹੈ, ਜੋ ਸਾਡੀ ਲਾਇਲਟੀ ਆਪਣੀ ਜ਼ਮੀਨ ਲਈ, ਉਹ ਕਦੋਂ ਵਿਖਾਵਾਂਗੇ? ਮੈਨੂੰ ਲੱਗਦਾ ਉਹ ਜਿਹੜੀ ਇੱਕ ਤਾਂਘ ਹੈ ਉਹਨੇ ਇੱਧਰ ਧਕੇਲਿਆ ਸਾਨੂੰ।
ਤੁਹਾਡੇ ਨਾਂ ਦੇ ਨਾਲ ਘੁੱਗੀ ਕਿਉਂ ਲੱਗਦਾ ਹੈ?
ਇਹ ਜੀ ਇੱਕ ਸਾਡਾ ਸ਼ੋਅ ਚੱਲਦਾ ਹੁੰਦਾ ਸੀ ਟੀ ਵੀ 'ਤੇ, ਰੌਣਕ ਮੇਲਾ, ਚਾਚਾ ਰੌਣਕੀ ਰਾਮ ਉਹਨਾਂ ਦਾ ਸ਼ੋਅ ਸੀ। ਵੈਸੇ ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਹੈ ਜੀ ਔਰ ਗੁਰਦਾਸਪੁਰ ਏਰੀਆ ਨੂੰ ਬਿਲੋਂਗ ਕਰਦੇ ਹਾਂ ਬੇਸਿਕਲੀ। ਉੱਧਰੋਂ ਮਾਈਗ੍ਰੇਟ ਹੋ ਕੇ ਜਲੰਧਰ ਆਏ ਸੀ, ਪਹਿਲਾਂ ਪਾਕਿਸਤਾਨੋਂ ਮਾਈਗ੍ਰੇਟ ਹੋ ਕੇ ਗੁਰਦਾਸਪੁਰ, ਫਿਰ ਜਲੰਧਰ। ਅਤੇ ਉਹ ਮੈਂ ਦੱਸ ਰਿਹਾ ਤੁਹਾਨੂੰ ਜੀ ਕਿ ਉਹ ਸ਼ੋਅ ਦੇ ਵਿੱਚ ਮੇਰੇ ਕਰੈਕਟਰ ਦਾ ਨਾਂ ਸੀ ਘੁੱਗੀ, ਚਾਚਾ ਰੌਣਕੀ ਰਾਮ ਦਾ ਭਤੀਜਾ ਬਣ ਕੇ ਆਉਂਦਾ ਹੁੰਦਾ ਸੀ। ਉਹ ਕਰੈਕਟਰ ਲੋਕਾਂ ਨੂੰ ਇੰਨਾ ਚੰਗਾ ਲੱਗਾ ਉਸ ਵੇਲੇ ਮੇਰੇ ਨਾਮ ਦੇ ਨਾਲ ਜਿੱਥੇ ਵੀ ਮੈਂ ਸ਼ੋਅ 'ਤੇ ਜਾਣਾ, ਪੋਸਟਰ ਦੇ ਵਿੱਚ ਆਪ ਹੀ ਲਿਖਿਆ ਹੁੰਦਾ ਸੀ ਕਿ ਪਹੁੰਚ ਰਹੇ ਕਲਾਕਾਰਾਂ 'ਚ ਨਾਮ ਲਿਖਿਆ ਹੁੰਦਾ ਸੀ ਗੁਰਪ੍ਰੀਤ ਘੁੱਗੀ। ਉਹ ਘੁੱਗੀ ਇੰਨਾ ਪਪੂਲਰ ਹੋ ਗਿਆ ਸੀ ਕਿ ਫਿਰ ਮੈਂ ਉਹਨੂੰ ਆਪਣੇ ਨਾਮ ਦੇ ਨਾਲੋਂ ਹਟਾ ਨਹੀਂ ਸਕਿਆ।
ਤੇ ਹੁਣ ਆਮ ਆਦਮੀ ਦੀ ਵੀ ਘੁੱਗੀ ਰਹੇਗੀ ਅੱਗੇ?
ਬਿਲਕੁਲ ਸਰ, ਘੁੱਗੀ ਤਾਂ ਬਹੁਤ ਚੰਗਾ ਬਰਡ ਹੈ ਜੀ। ਦੇਖੋ, ਸਿੰਬਲ ਆਫ ਪੀਸ ਕਦੀ ਆਪਾਂ ਸ਼ਾਂਤੀ ਦਾ ਚਿੰਨ੍ਹ ਦੇਖਦੇ ਹਾਂ ਨਾ, ਇੱਕ ਘੁੱਗੀ ਉੱਡਦੀ ਜਾਂਦੀ ਹੈ, ਦੋ ਪੱਤੇ ਉਹਨੇ ਚੁੰਝ 'ਚ ਫੜੇ ਹੁੰਦੇ ਨੇ, ਸਿੰਬਲ ਆਫ ਪੀਸ ਹੈ ਜੀ, ਸ਼ਾਂਤੀ ਦਾ। ਔਰ ਪ੍ਰੋਸਪੈਰਿਟੀ ਦਾ ਸਾਈਨ ਹੈ। ਮੇਰੇ ਖਿਆਲ ਨਾਲ ਮੇਰੇ ਨਾਮ ਦੇ ਨਾਲ ਰਵੇ ਤਾਂ ਮੈਨੂੰ ਫਾਇਦਾ ਹੀ ਦੇਵੇਗਾ ਜੀ,
ਇਹ ਆਮ ਆਦਮੀ ਨਾਲ ਤੁਹਾਡੀ ਕੈਮਿਸਟਰੀ ਕਿਵੇਂ ਮਿਲੀ?
ਕਿਉਂਕਿ ਆਮ ਆਦਮੀ ਆ ਮੈਂ ਖੁਦ, ਤੇ ਆਮ ਆਦਮੀ ਨਾਲ ਹੀ ਕੈਮਿਸਟਰੀ ਬਣੇਗੀ। ਖਾਸ ਵਿੱਚ ਜਾ ਕੇ ਤਾਂ ਮੈਂ ਐਡਜਸਟ ਹੀ ਨਹੀਂ ਹੋ ਸਕਦਾ ਜੀ। ਮੈਂ ਮਿਸਫਿਟ ਕਰਦਾ ਆਪਣੇ ਆਪ ਨੂੰ ਮਹਿਸੂਸ ਕਰਦਾ ਜਦੋਂ ਖਾਸ ਆਦਮੀਆਂ 'ਚ ਜਾ ਕੇ ਬਹਿੰਦਾ। So I feel comfortable with Aam Aadmi only.
ਕੋਈ ਐਸਾ ਇੱਕ ਇੰਸਟਾਂਸ ਤੁਸੀਂ ਕਿਹਾ ਕਿ ਮੈਂ ਮਜਬੂਰਨ Politician ਬਣਿਆ, ਇਸ ਮਜਬੂਰੀ ਦੀ ਇੱਕ ਕੋਈ ਵਜ੍ਹਾ ਹੋਏਗੀ, ਕੋਈ ਇੱਕ ਐਸਾ ਇੰਸਟਾਂਸ ਜਦੋਂ ਤੁਹਾਨੂੰ ਲੱਗਿਆ ਕਿ ਸਭ ਕੁਝ ਹੈ ਲੇਕਿਨ ਬਿਨਾਂ ਪੋਲਿਟਿਕਸ ਤੋਂ ਆਹ ਚੀਜ਼ ਮੇਰੀ ਸੰਭਵ ਨਹੀਂ ਸੀਗੀ, ਪੋਸੀਬਲ ਨਹੀਂ ਸੀਗੀ, ਤੇ ਤੁਹਾਨੂੰ ਪੋਲਿਟਿਕਸ 'ਚ ਆਉਣ ਲਈ ਮਜਬੂਰ ਹੋਣਾ ਪਿਆ ਹੋਵੇ?
ਉਹ ਇੰਸਟਾਂਸ ਰੋਜ਼ ਹੀ ਹੁੰਦਾ ਜੀ। ਉਹ ਚੀਜ਼ ਮੈਂ ਰੋਜ਼ ਸਵੇਰੇ ਜਦੋਂ ਅਖਬਾਰ ਖੋਲ੍ਹਦਾ ਨਾ ਜੀ, ਜਦੋਂ ਸਵੇਰੇ ਅਖਬਾਰ ਦਾ ਫਰੰਟ ਪੇਜ ਹੀ ਦੇਖਦੇ ਹਾਂ, ਜਦੋਂ ਦੋ ਤਿੰਨ ਕਿਸਾਨ ਉਹਨਾਂ ਦੇ ਮਾਸੂਮ ਔਰ ਮਜਬੂਰ ਚਿਹਰੇ ਮੈਂ ਦੇਖਦਾ ਕਿ ਅੱਜ ਇਹ ਵੀ ਫਾਂਸੀ 'ਤੇ ਲਟਕ ਗਿਆ, ਇਹਨੇ ਵੀ ਆਪਣੇ ਖੇਤਾਂ ਦੇ ਵਿੱਚ ਫਾਹਾ ਲੈ ਲਿਆ, ਆਹ ਕਿਸਾਨ ਅੱਗ ਲਾ ਕੇ ਸੜ ਗਿਆ, ਆਹ ਕਿਸਾਨ ਨੇ ਸਲਫਾਸ ਖਾ ਲਈ। ਕਿਉਂਕਿ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦਾ ਮੈਂ। ਮੈਂ ਅੱਜ ਕਿਸਾਨ ਨਹੀਂ ਰਿਹਾ, ਪਰ ਹੈ ਤਾਂ ਕਿਸਾਨਾਂ ਦੇ ਪਰਿਵਾਰ ਚੋਂ ਆ। ਮੈਂ ਕਿਸਾਨ ਨਹੀਂ, ਮੇਰੇ ਮਾਸੜ ਕਿਸਾਨ ਨੇ, ਮੇਰੇ ਮਾਸੜ ਦੇ ਅੱਗੋਂ ਨਿਆਣੇ ਸਾਰੇ ਕਿਸਾਨ ਨੇ, ਮੇਰੇ ਮਾਮੇ ਕਿਸਾਨ ਨੇ, ਮਾਮਿਆਂ ਦੇ ਪੁੱਤ ਕਿਸਾਨ ਨੇ। ਸਾਡੇ ਜੱਦੀ ਆਪਣੇ ਪਿੰਡ ਦੇ ਵਿੱਚ ਅਜੇ ਵੀ ਮੇਰੇ ਚਾਚੇ ਤਾਏ ਕਿਸਾਨੀ ਕਰਦੇ ਨੇ।
ਤੁਸੀਂ ਕਿਸਾਨੀ ਦੀਆਂ ਖਬਰਾਂ ਹੁਣੀ ਪੜ੍ਹਨੀਆਂ ਸ਼ੁਰੂ ਕੀਤੀਆਂ ਛੇ ਅੱਠ ਮਹੀਨੇ ਤੋਂ ਹੀ?
ਨਹੀਂ, ਮੈਂ ਬੜੀ ਦੇਰ ਤੋਂ ਪੜ੍ਹਦਾ ਆ ਰਿਹਾ ਸੀ ਜੀ।
ਕਿਸਾਨ ਤਾਂ ਪਹਿਲੇ ਤੋਂ ਖੁਦਕੁਸ਼ੀਆਂ ਕਰ ਰਹੇ ਸੀ, ਉਦੋਂ ਵੀ ਪੋਲੀਟੀਕਲ ਪਾਰਟੀ ਸੀਗੀ।
ਮੈਂ ਕਿਹਾ ਜੀ ਮੈਂ ਮੈਂ ਪੰਜ ਸਾਲ ਤੋਂ ਪੜ੍ਹਦਾ ਆ ਰਿਹਾ, ਦਸ ਸਾਲ ਤੋਂ ਪੜ੍ਹਦਾ ਆ ਰਿਹਾ, ਪਰ ਅਗੇਨ I would say ਕਿ ਮੇਰੇ ਕੋਲ ਮੰਚ ਕੋਈ ਨਹੀਂ ਸੀ ਆਪਣੀ ਗੱਲ ਕਹਿਣ ਦਾ,
ਤੁਹਾਨੂੰ ਕਿਉਂ ਲੱਗਿਆ ਆਮ ਆਦਮੀ ਪਾਰਟੀ ਦਾ ਮੰਚ ਤੁਹਾਡੇ ਲਈ ਸਹੀ ਮੰਚ ਹੈ?
ਕਿਉਂਕਿ ਇੱਕ ਸਾਲ ਤੋਂ ਜੋ ਮੈਂ ਦਿੱਲੀ ਦੇ ਵਿੱਚ ਕਾਰਗੁਜ਼ਾਰੀ ਦੇਖੀ ਹੈ, ਆਮ ਆਦਮੀ ਪਾਰਟੀ ਤੋਂ ਲੋਕ ਸੈਟੀਸਫਾਈਡ ਨੇ ਔਰ ਬਹੁਤ ਸਾਰੇ ਮੁੱਦਿਆਂ ਤੇ ਉਹਨਾਂ ਨੇ ਜਿਹੜੇ ਕਹੇ ਸੀ ਉਹਨਾਂ ਤੇ ਕੰਮ ਕਰ ਰਹੇ ਨੇ ਔਰ ਬਹੁਤ ਸਾਰੇ ਸੈਂਸਿਟਿਵ ਇਸ਼ੂਜ਼ ਦੇ ਉੱਤੇ ਵੀ ਉਹਨਾਂ ਨੇ ਲੋਕਾਂ ਦੇ ਜ਼ਖਮਾਂ ਤੇ ਮਰਹਮ ਲਾਈ ਹੈ। ਮੇਰਾ ਮਨ ਜਿੱਤਿਆ ਉਸ ਪਾਰਟੀ ਨੇ, ਤਾਂ ਮੈਨੂੰ ਤਾਂ ਲੱਗਾ ਕਿ ਇਹ ਪਾਰਟੀ ਤੇ ਵਿਸ਼ਵਾਸ ਮੈਨੂੰ ਕਰਨਾ ਚਾਹੀਦਾ। ਜੇ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਨੇ, ਮੈਨੂੰ ਵੀ ਕਿਸੇ ਤੇ ਵਿਸ਼ਵਾਸ ਕਰਨਾ ਪਏਗਾ, ਤਾਂ ਹੀ ਮੈਂ ਅੱਗੇ ਜਾ ਸਕਦਾ।
ਮਨ ਜਿੱਤਣ ਲਈ ਪਹਿਲ ਉਹਨਾਂ ਨੇ ਕੀਤੀ ਸੀ ਜਾਂ ਤੁਸੀਂ ਕੀਤੀ?
ਉਹਨਾਂ ਦੇ ਕੰਮਾਂ ਨੇ ਮਨ ਜਿੱਤਿਆ ਜੀ, ਤੇ ਮੇਰੀ ਮੈਨੂੰ ਲੱਗਦਾ ਇਮੇਜ ਨੇ ਉਹਨਾਂ ਦਾ ਮਨ ਜਿੱਤਿਆ, ਤੇ ਦੋਵੇਂ ਪਾਸੇ ਫਿਰ ਜਦੋਂ ਇੱਕੋ ਜਿਹੀ ਤਾਂਘ, ਇੱਕੋ ਜਿਹੀ ਕਸ਼ਿਸ਼ ਪੈਦਾ ਹੁੰਦੀ ਹੈ, ਸਾਂਝ ਉਦੋਂ ਬਣਦੀ ਹੈ ਜੀ।
ਕਿਆ ਭਗਵੰਤ ਮਾਨ ਦਾ ਰੋਲ ਰਿਹਾ ਤੁਹਾਨੂੰ ਆਮ ਆਦਮੀ ਪਾਰਟੀ 'ਚ ਲਿਜਾਉਣ ਲਈ?
ਹਾਂ ਜੀ, ਬਿਲਕੁਲ ਜੀ। ਭਗਵੰਤ ਮਾਨ ਦੇ ਮੈਂ ਜੋ ਦੇਖਿਆ ਕਿ ਉਹ ਬੜੀ ਸਿੰਸੈਰਿਟੀ ਨਾਲ ਕੰਮ ਕਰ ਰਹੇ ਨੇ, ਤੇ ਉਹਨਾਂ ਦੀ ਸਿੰਸੈਰਿਟੀ ਨੇ ਮੈਨੂੰ ਇਨਸਪਾਇਰ ਕੀਤਾ। ਔਰ ਸਾਡੀ ਜਦੋਂ ਵੀ ਕਿਤੇ ਗੱਲ ਵੀ ਹੁੰਦੀ ਸੀ ਤਾਂ he wanted me to join that his party, ਤੋਂ ਮੈਂ ਅਵੋਇਡ ਤਾਂ ਕਰ ਰਿਹਾ ਸੀ ਕਿ ਮੈਨੂੰ ਲੱਗਦਾ ਸੀ ਸ਼ਾਇਦ ਮੈਂ ਰਾਜਨੀਤੀ ਲਈ ਬਹੁਤ ਜ਼ਿਆਦਾ ਫਿੱਟ ਬੰਦਾ ਨਾ ਹੋਵਾਂ, ਪਰ ਹੌਲੀ ਹੌਲੀ ਮੈਨੂੰ ਮਾਈਂਡ ਮੇਕਅਪ ਕਰਦਿਆਂ ਕਰਦਿਆਂ ਫਾਈਨਲੀ ਮੈਂ ਇਸ ਡਿਸੀਜਨ ਤੇ ਪਹੁੰਚਿਆ ਜੀ ਕਿ ਰਾਜਨੀਤੀ ਟਫ ਜ਼ਰੂਰ ਹੈ ਮੇਰੇ ਵਰਗੇ ਬੰਦੇ ਲਈ, ਬਟ ਰਾਈਟ ਇੱਕ ਪਲੇਟਫਾਰਮ ਹੈ ਆਪਣੀ ਗੱਲ ਕਰਨ ਦਾ, ਆਪਣਾ ਜੋ ਸੋਚਿਆ ਉਹ ਕੰਮ ਕਰਨ ਦਾ।
ਚੋਣ ਲੜੋਗੇ?
It is too early to say, ਕਿਉਂਕਿ ਮੈਂ ਅੱਗੇ ਬੇਨਤੀ ਕੀਤੀ ਜੀ ਕਿ ਮੈਂ ਆਪਣੇ ਕੰਮ ਜਿਹੜੇ ਮੈਂ ਕਰਦਾ ਨਾ ਜੀ, ਮੈਂ ਐਕਟਰ ਹਾਂ, ਮੈਂ ਉਹਦੇ ਵੀ ਇਸ ਵੇਲੇ ਪੀਕ 'ਤੇ ਹਾਂ। ਮੇਰਾ ਕੋਈ ਮੈਂ ਅਜੇ ਵਿਹਲਾ ਨਹੀਂ ਹੋਇਆ ਵੀ ਕਈ ਐਕਟਰ ਆਪਣੇ ਕੰਮ ਤੋਂ ਵਿਹਲੇ ਹੋ ਕੇ ਫਿਰ ਰਾਜਨੀਤੀ 'ਚ ਆਉਂਦੇ ਆ।
ਹਾਲੀ ਮਨ ਨਹੀਂ ਬਣਾਇਆ।
ਅਜੇ ਕਿਉਂਕਿ ਅੱਜ ਹੀ ਜੁਆਇਨ ਕੀਤਾ ਜੀ, ਉਹ ਫਿਰ ਮੈਂ ਅੱਜ ਕਹਾਂ ਜੀ ਮੈਂ ਪਾਰਟੀ 'ਚ ਮੈਂ ਇਲੈਕਸ਼ਨ ਲੜਨੀ, ਮੈਨੂੰ ਆਹ ਅਹੁਦਾ ਚਾਹੀਦਾ। ਉਹ ਪੰਜਾਬੀ 'ਚ ਕਹਾਵਤ ਹੁੰਦੀ, ਕਹਿੰਦੇ ਕੱਲ੍ਹ ਜੰਮੀ ਭੂਤਨੀ ਤੇ ਸਿਵਿਆਂ 'ਚ ਅੱਧ। ਤੋ ਇਸ ਕਰਕੇ ਅਜੇ ਭੂਤਨੀ ਐਡਜਸਟ ਕਰ ਲਵੇ, ਫਿਰ ਆਪਣੇ ਹਿੱਸੇ ਦੇ ਮੰਗ ਲਾਂਗੇ ਜੀ ਆਪਾਂ ਜਿਹੜੇ।
ਤੇ ਉਹ ਭੂਤ ਨਹੀਂ ਭੂਤ ਬਣ ਕੇ ਚਿਮੜੂਗੀ ਕਿਹਨੂੰ ਬਾਅਦ ਚ?
ਸਰ ਮੈਂ ਕੁਛ ਚੀਜ਼ਾਂ ਟਾਰਗੇਟ ਕੀਤੀਆਂ ਹੋਈਆਂ ਜੀ, ਮਤਲਬ ਬੁਰਾਈ ਮੈਂ ਤਾਂ ਕਿਸੇ ਵੀ ਰਾਵਣ ਨੂੰ ਚੰਬੜਨਾ ਜੀ। ਜਿਹੜੀ ਰਾਵਣ ਸਰ ਬੜੇ ਬੁਰਾਈ ਰਾਵਣ ਹੁੰਦੀ ਹੈ ਜੀ, ਰਾਵਣ ਦੀ ਕੋਈ ਇੱਕ ਸ਼ਕਲ ਨਹੀਂ ਹੁੰਦੀ, ਰਾਵਣ ਦੇ ਰਾਵਣ ਦੇ ਦਸ ਚਿਹਰੇ ਹੁੰਦੇ ਨੇ, ਕੋਈ ਇੱਕ ਚਿਹਰਾ ਨਹੀਂ ਜਿਹਨੂੰ ਆਪਾਂ ਰਾਵਣ ਕਹਿ ਦਈਏ।
ਰਾਵਣ ਹੈ ਕੌਣ ਪੰਜਾਬ 'ਚ? ਆਇਡੈਂਟੀਫਾਈ ਤਾਂ ਕੀਤਾ ਹੋਣਾ ਤੁਸੀਂ।
ਸੋ ਬੁਰਾਈ ਰਾਵਣ ਹੈ ਜੀ। ਸੋ ਮੈਂ ਕਿਸੇ ਪਾਰਟੀਕੂਲਰ ਵਿਅਕਤੀ ਦੇ ਅਗੇਂਸਟ ਨਹੀਂ ਹਾਂ, ਮੈਂ ਬੁਰਾਈ ਦੇ ਅਗੇਂਸਟ ਹਾਂ, ਉਹ ਚਾਹੇ ਮੇਰੇ ਸੱਕੇ ਪਿਓ 'ਚ ਹੋਵੇ, ਮੇਰੇ ਕਿਸੇ ਰਿਸ਼ਤੇਦਾਰ 'ਚ ਹੋਵੇ, ਮੇਰੇ ਗੁਆਂਢੀ 'ਚ ਹੋਵੇ, ਮੇਰੇ ਕਿਸੇ ਦੁਸ਼ਮਣ 'ਚ ਹੋਵੇ, ਭਾਵੇਂ ਤੁਹਾਡੇ 'ਚ ਹੋਵੇ ਸਰ।
ਤੁਹਾਡੇ ਸਿਆਸੀ ਵਿਰੋਧ ਸਿਆਸੀ ਵਿਰੋਧੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਜਾ ਰਹੀ ਹੈ ਦੋ ਹਜ਼ਾਰ ਸਤਾਰਾਂ 'ਚ ਜਾਂ ਫਿਲਮ ਬਣਾਉਣ ਜਾ ਰਹੀ ਹੈ। ਉਹ ਤਾਂ ਸਾਰੇ ਐਕਟਰ ਡਾਇਰੈਕਟਰ ਹੀ ਭਰਤੀ ਭਰਤੀ ਕਰੀ ਜਾਂਦੇ।
ਚੰਗੀ ਗੱਲ ਆ ਸਰ, ਇੰਨੇ ਸਾਲ ਸਰਕਾਰਾਂ ਦਾ ਵੀ ਦੇਖ ਲਿਆ ਜੀ ਵੀ ਉਹਨਾਂ ਨੇ ਕੀ ਕੀਤਾ, ਤੇ ਹੁਣ ਇੱਕ ਵਾਰੀ ਫਿਲਮ ਬਣਾ ਕੇ ਵੀ ਦੇਖ ਲੈਂਦੇ ਹਾਂ। ਤੇ ਹੋ ਸਕਦਾ ਫਿਲਮ 'ਚੋਂ ਕੋਈ ਅੱਛੇ ਰਿਜ਼ਲਟ ਆ ਜਾਣ ਜੀ। ਲੋਕੀ ਕਈ ਵਾਰੀ ਚੰਗੀ ਫਿਲਮ ਹੋਵੇ ਤਾਲੀਆਂ ਮਾਰ ਕੇ ਵੀ ਉੱਠਦੇ ਹੁੰਦੇ ਆ, ਵਾਹ ਬਈ ਵਾਟ ਆ ਮੂਵੀ, ਇਹ ਦੁਬਾਰਾ ਦੇਖਾਂਗੇ ਯਾਰ। ਲੋਕੀ ਦੁਬਾਰਾ ਦੇਖਣ ਵੀ ਜਾਂਦੇ, ਰਿਪੀਟ ਵੈਲਿਊ ਵੀ ਹੁੰਦੀ ਹੈ। ਸੋ ਫਿਲਮ ਬਣਾਉਣ 'ਚ ਵੀ ਕੋਈ ਹਰਜ ਨਹੀਂ। ਪਹਿਲਾਂ ਵੀ ਤਾਂ ਲੋਕਾਂ ਨੇ ਫਿਲਮਾਂ ਹੀ ਦੇਖੀਆਂ, ਉਹਦੇ ਵਿੱਚ ਵੀ ਜਿੰਨੇ ਕੁ ਫਿਲਮ 'ਚ ਵਿਲਨ ਹੁੰਦੇ ਨੇ ਉਸ ਨਾਲੋਂ ਜ਼ਿਆਦਾ ਵਿਲਨ ਤਾਂ ਪੋਲੀਟਿਕਸ ਵਿੱਚ ਦੇਖ ਲਏ ਲੋਕਾਂ ਨੇ।
ਪੰਜਾਬ ਦਾ ਜੋ ਹੁਣ ਸਿਆਸੀ ਮਾਹੌਲ ਚੱਲ ਰਿਹਾ, ਇਹਦੇ ਤੇ ਫਿਲਮ ਬਣਾਏਗੀ ਆਮ ਆਦਮੀ ਪਾਰਟੀ ਜਾਂ ਨਹੀਂ?
ਸਰ ਕਿਉਂਕਿ ਆਮ ਆਦਮੀ ਪਾਰਟੀ ਦਾ ਫਿਲਮ ਵਾਲੇ ਪਾਸੇ ਰੁਝਾਨ ਕੋਈ ਨਹੀਂ ਹੈ, ਕਿਉਂਕਿ ਮੈਂ ਇਸ ਵੇਲੇ ਐਕਟਿਵ ਹਾਂ ਫਿਲਮ ਇੰਡਸਟਰੀ ਦੇ ਵਿੱਚ, ਤੇ ਮੈਂ ਜ਼ਰੂਰ ਸੋਚਾਂਗਾ ਜੀ। ਬਾਕੀ ਮੇਰੀ ਫਿਲਮ ਇੱਕ ਆ ਰਹੀ ਹੈ ਜੀ ਗਿਆਰਾਂ ਮਾਰਚ ਨੂੰ, ਅਰਦਾਸ, ਉਹਦੇ ਵਿੱਚ ਮੈਂ ਕੁਛ ਇੱਦਾਂ ਦੇ ਇਸ਼ੂਜ਼ ਜ਼ਰੂਰ ਟੱਚ ਕੀਤੇ ਨੇ, ਮੁੱਦੇ ਛੋਹੇ ਨੇ ਜਿਹੜੇ ਮੈਂ ਛੋਹਣੇ ਚਾਹੁੰਦਾ ਸੀ, ਕਿਉਂਕਿ ਪੋਲੀਟਿਕਸ ਵਿੱਚ ਮੈਂ ਅੱਜ ਜੁਆਇਨ ਕੀਤਾ, ਪਰ ਮੈਂ ਉਹ ਫਿਲਮ ਦੋ ਢਾਈ ਤਿੰਨ ਮਹੀਨੇ ਪਹਿਲਾਂ ਅਸੀਂ ਸ਼ੂਟ ਕੀਤੀ, ਚਾਰ ਮਹੀਨੇ ਪਹਿਲਾਂ। ਉਦੋਂ Politician ਬਣਨ ਦਾ ਕਦੇ ਸੋਚਿਆ ਵੀ ਨਹੀਂ ਸੀ, ਪਰ ਫਿਰ ਵੀ ਉਹ ਇਸ਼ੂਜ਼ ਮੈਂ ਇਹਦੇ ਵਿੱਚ ਫਿਲਮ ਦੇ ਵਿੱਚ ਟੱਚ ਕੀਤੇ ਨੇ।
ਬਹੁਤ ਸਾਰੇ ਸੈਲੀਬ੍ਰਿਟੀਜ਼ ਆਉਂਦੇ ਆ ਪੋਲਿਟਿਕਸ 'ਚ, ਇੱਕ ਚੋਣ ਜਿੱਤਦੇ ਆ, ਰਾਜ ਸਭਾ ਲੈਂਦੇ ਆ, ਬਹਿ ਜਾਂਦੇ ਆ, ਕੋਈ ਬਹੁਤਾ ਉਹਨਾਂ ਦਾ ਐਕਟਿਵ ਰੋਲ ਅਦਾ ਨਹੀਂ ਹੁੰਦਾ ਸਮਾਜ 'ਚ। ਘੁੱਗੀ ਵੀ ਇਸੀ ਤਰ੍ਹਾਂ ਦੀ ਪੋਲਿਟਿਕਸ ਕਰੇਗਾ ਜਾਂ ਆਮ ਆਦਮੀ ਪਾਰਟੀ 'ਚ ਘੁੱਗੀ ਬਣ ਕੇ ਉੱਡ ਜਾਣਗੇ ਫਿਰ?
ਸਰ ਦੇਖੋ ਜੀ, ਜੇ ਤਾਂ ਮੈਂ ਰਾਜ ਸਭਾ ਲੈ ਕੇ ਬਾਹਰ ਦਿੱਲੀ ਬਹਿਣ ਦਾ ਸ਼ੌਂਕ ਹੋਵੇ ਜੀ, ਫਿਰ ਤਾਂ ਸ਼ਾਇਦ ਇਹ ਆਪਸ਼ਨ ਮੇਰੇ ਲਈ ਬੜੇ ਸਾਲ ਪਹਿਲਾਂ ਵੀ ਓਪਨ ਹੋ ਜਾਂਦੀ, ਜੇ ਮੈਂ ਥੋੜ੍ਹੀ ਜਿਹੀ ਸਟਰਗਲ ਕਰਦਾ, ਕਿਸੇ ਇੱਕ ਪਾਰਟੀ ਨਾਲ ਰਲ ਕੇ ਮੈਂ ਉਹਨਾਂ ਲਈ ਮਿਹਨਤ ਕਰਦਾ, ਪੂਰੇ ਇਲੈਕਸ਼ਨ 'ਚ ਜ਼ੋਰ ਲਾਉਂਦਾ, ਅਤੇ ਮੈਨੂੰ ਕਿਤੋਂ ਨਾ ਕਿਤੋਂ ਭੇਜ ਦਿੰਦੇ, ਚੱਲ ਜਾ ਕਾਕਾ ਉੱਪਰ ਚਲਾ ਜਾ, ਜਾ ਕੇ ਰੈਸਟ ਕਰ। ਜੇ ਮੈਂ ਜਾ ਕੇ ਦਿੱਲੀ ਬਹਿਣਾ ਜੀ, ਫਿਰ ਇੱਥੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ, ਫਿਰ ਮੈਂ ਕਿਵੇਂ ਕੰਮ ਕਰਾਂਗਾ ਇੱਥੇ ਬਹਿ ਕੇ? ਸੋ ਕੋਈ ਟਾਰਗੇਟ ਨਹੀਂ ਹੈ ਜੀ ਕਿ ਕੋਈ ਅਹੁਦਾ ਲੈ ਕੇ, ਕੋਈ ਪਦਵੀ ਲੈ ਕੇ ਦਿੱਲੀ ਜਾ ਕੇ ਬਹਿ ਜਾਣਾ ਜੀ। ਉਹਦੇ ਨਾਲ ਜ਼ਿਆਦਾ ਪਿਆਰ ਮੈਂ ਇੱਥੋਂ ਲੈ ਰਿਹਾ ਜੀ। ਉਹ ਉਹਦੇ 'ਚ ਕੀ ਹੁੰਦਾ, ਤੁਹਾਡੀ ਗੱ ਬੱਤੀ ਵਾਲੀ ਗੱਡੀ ਲੰਘਦੀ, ਕੋਈ ਟੋਲ ਟੈਕਸ ਤੁਹਾਨੂੰ ਮਾਫ ਕਰ ਦਿੰਦਾ, ਤੇ ਉਹ ਲੋਕੀ ਹੁਣ ਵੀ ਪਿਆਰ ਨਾਲ ਵੀ ਛੱਡ ਦਿੰਦੇ, ਧੱਕੇ ਨਾਲ ਕਹੀਦਾ ਭਾਜੀ ਲੈ ਲਓ, ਨਹੀਂ ਨਹੀਂ ਭਾਜੀ ਤੁਹਾਡੇ ਕੋਲ ਨਹੀਂ ਲੈਣੇ ਜੀ।
ਟੋਲ ਟੈਕਸ ਹੁਣ ਵੀ ਨਹੀਂ ਦਿੰਦੇ ਤੁਸੀਂ ਤੇ ਆਮ ਆਦਮੀ ਪਰ ਆਮ ਆਦਮੀ ਪਾਰਟੀ ਇਹ ਇਸ਼ੂ
<laughs> ਮੈਂ ਦਿੰਦਾ, ਮੈਂ ਤੁਹਾਨੂੰ ਪਹਿਲੋਂ ਕਿਹਾ ਮੈਂ ਦਿੰਦਾ, ਮੈਂ ਤੁਹਾਨੂੰ ਪਹਿਲੋਂ ਕਿਹਾ ਦਿੰਦਾ ਜੀ, ਉਹ ਕਹਿੰਦੇ ਨੇ, ਪਰ ਮੈਂ ਦੇ ਕੇ ਹੀ ਹਟਦਾ ਜੀ, ਮੈਂ ਉੱਦਾਂ ਜਾਂਦਾ ਹੀ ਨਹੀਂ।
ਅੱਜ ਤੋਂ ਬਾਅਦ ਦੇਣ ਦੀ ਆਦਤ ਪਾ ਲਓ। ਨਹੀਂ ਤਾਂ
ਨਹੀਂ ਸਰ, ਮੈਂ ਹਮੇਸ਼ਾ ਹੀ ਮੈਂ ਕਹਿੰਦਾ ਜੀ ਮੈਂ ਸੌ ਫੜਾਨਾ, ਉਹ ਕਹਿੰਦੇ ਨਹੀਂ ਜੀ ਤੁਹਾਡੇ ਕੋਲ ਨਹੀਂ ਲੈਣਾ। ਇਹ ਚਾਹੀਦੀ ਗੱਲ, ਜਿਨ੍ਹਾਂ ਨੂੰ ਟੈਕਸ ਮਾਫ ਹੁੰਦੇ ਨੇ ਨਾ, ਟੋਲ ਮਾਫ ਹੁੰਦੇ ਨੇ, ਉਹਦੇ ਨਾਲੋਂ ਜ਼ਿਆਦਾ ਇਹ ਖੁਸ਼ੀ ਦੀ ਗੱਲ ਹੈ ਕਿ ਕੋਈ ਦਿਲੋਂ ਤੁਹਾਨੂੰ ਕਹਿਣਾ ਚਾਹ ਰਿਹਾ ਕਿ ਤੁਹਾਡੇ ਕੋਲ ਨਹੀਂ ਲੈਣਾ ਜੀ। ਇਹ ਤੁਹਾਡੀ ਲਾਇਲਟੀ ਹੈ ਕਿ ਤੁਸੀਂ ਆਪਣਾ ਜਿਹੜਾ ਹੱਕ ਆ ਉਹ ਅਦਾ ਕਰਕੇ ਆਉਂਦੇ ਹੋ ਕਿ ਨਹੀਂ ਬਈ ਇਹ ਤਾਂ ਮੈਂ ਜੇ ਮੈਂ ਇੱਧਰੋਂ ਹੀ ਬਿਨਾਂ ਦਿੱਤੇ ਲੰਘਣਾ ਹੁੰਦਾ ਫਿਰ ਤਾਂ ਮੈਂ ਬੰਦੇ ਨੂੰ ਕਹਿੰਦਾ ਪਿੱਛੇ ਖਿੱਚਦੇ, ਮੇਰੀ ਸ਼ਕਲ ਦੇਖ ਕੇ ਕਹਿੰਦਾ ਅੱਛਾ ਜੀ ਜਾਓ ਜੀ ਲੰਘ ਜਾਓ ਜੀ। ਸੋ ਮੈਂ ਉਹੀ ਕਹਿ ਰਿਹਾ, ਜਦ ਤੱਕ ਹਰ ਬੰਦਾ ਆਪਣਾ ਆਪਣਾ ਫਰਜ਼ ਅਦਾ ਨਹੀਂ ਕਰੇਗਾ ਉਦੋਂ ਤੱਕ ਇੱਕ ਜਿਹੜੀ ਅਸੀਂ ਫਰਜ਼ ਦੀ ਅਦਾਇਗੀ ਦੀ ਭਾਵਨਾ ਨੂੰ ਜਦ ਤੱਕ ਨਹੀਂ ਸਮਝਾਂਗੇ ਉਦੋਂ ਤੱਕ ਸਮਾਜ ਲਈ ਕੁਝ ਨਹੀਂ ਕਰ ਪਾਵਾਂਗੇ।
ਬਹੁਤ ਸਾਰੇ ਪੰਜਾਬ 'ਚ ਸਿੰਗਰ ਹੈ, ਬਹੁਤ ਸਾਰੇ ਸੈਲੀਬ੍ਰਿਟੀ ਸਟੇਟਸ ਵਾਲੇ ਲੋਕ ਰਹਿੰਦੇ ਹੈ। ਹੋਰ ਕੌਣ ਕੌਣ ਆ ਰਿਹਾ ਲਾਈਨ 'ਚ? ਹੋਰ ਕੌਣ ਕੌਣ ਹੈ ਆਮ ਆਦਮੀ ਪਾਰਟੀ ਦੀ?
ਇਹ ਜੀ ਐਸੀਆਂ ਸੀਕ੍ਰੇਟ ਗੱਲਾਂ ਹੁੰਦੀਆਂ ਕੋਈ ਕਿਸੇ ਨੂੰ ਦੱਸਦਾ ਹੀ ਨਹੀਂ ਜੀ। ਮੈਂ ਵੀ ਕਿਹੜਾ ਕਦੀ ਕਿਸੇ ਨੂੰ ਦੱਸਿਆ ਸੀ ਕਿ ਮੈਂ ਜੁਆਇਨ ਕਰ ਸਕਦਾ, ਤਾਂ ਇਹ ਆਪਣੀ ਆਪਣੀ ਭਾਵਨਾ ਹੁੰਦੀ ਹੈ। ਔਰ ਇਹ ਪਾਰਟੀ ਨੇ ਵੀ ਛਾਂਟਣਾ, ਕਿਉਂਕਿ ਪਾਰਟੀ ਕੋਲ ਬੜੇ ਲੋਕ ਅਪਰੋਚ ਕਰਦੇ ਨੇ, ਪਾਰਟੀ ਨੇ ਵੀ ਇਹ ਛਾਂਟਣਾ ਹੁੰਦਾ, ਉਹਨਾਂ ਨੇ ਸਟੱਡੀ ਕਰਨੀ ਹੁੰਦੀ ਹੈ ਕਿ ਕੌਣ ਸਿਰਫ ਗਲੈਮਰ ਵਜੋਂ ਆਇਆ ਕਿ ਮੈਂ ਹੁਣ ਪਾਰਟੀ ਜੁਆਇਨ ਕਰ ਲਈ ਹੈ ਜਾਂ ਮੈਨੂੰ ਕੱਲ੍ਹ ਨੂੰ ਇਲੈਕਸ਼ਨ ਲੜਾਉਣਗੇ, ਜਾਂ ਇਹ ਬੰਦਾ ਕਿਸੇ ਭਾਵਨਾ ਦੇ ਨਾਲ ਜਾਂ ਸੇਵਾ ਕਰਨ ਦੇ ਨਾਲ ਆਇਆ। ਪਾਰਟੀ ਦਾ ਡਿਸੀਜਨ ਹੁੰਦਾ। ਮੇਰੇ ਖਿਆਲ ਨਾਲ ਲਾਈਨ ਤਾਂ ਸੌ ਬੰਦਿਆਂ ਦੀ ਹੋਏਗੀ ਜੀ, ਸੌ ਦੇ ਵਿੱਚੋਂ ਹੋ ਸਕਦਾ ਨੜਿਨਵੇਂ ਨਾ ਸੂਟੇਬਲ ਹੋਣ।
ਸਿੱਧੂ ਹੈ ਉਸ ਲਾਈਨ 'ਚ ਨਹੀਂ? ਨਵਜੋਤ ਸਿੰਘ ਸਿੱਧੂ,
ਮੈਂ ਕਹਿ ਜੀ ਕਿਸੇ ਬਾਰੇ ਕਹਿਣਾ ਬੜਾ ਔਖਾ ਜੀ, ਉਹ ਕਿਉਂਕਿ ਬੜੇ ਪੁਰਾਣੇ Politician ਨੇ। ਜੇ ਮੈਂ ਹੀ ਨਹੀਂ ਕੱਲ੍ਹ ਤੱਕ ਕਿਸੇ ਨੂੰ ਪਤਾ ਲੱਗਣ ਦਿੱਤਾ ਤੇ ਉਹ ਤਾਂ ਮੈਨੂੰ ਲੱਗਦਾ ਪਲ ਤੱਕ ਨਹੀਂ ਪਤਾ ਲੱਗਣ ਦੇਣਗੇ ਕਿਸੇ ਨੂੰ।
ਪਰ ਰੌਲਾ ਬੜਾ ਉਹਨਾਂ ਦਾ।
ਉਹਨਾਂ ਦੇ ਰੌਲਾ ਤੇ ਜੀ ਦੇਖੋ ਪਾਣਾ ਬੜਾ ਸੌਖਾ ਹੁੰਦਾ, ਕਿਸੇ ਵੀ ਚੀਜ਼ ਦਾ ਰੌਲਾ ਪੈ ਜਾਂਦਾ, ਪਰ ਜੇ ਕਦੇ ਉਹ ਆਉਂਦੇ ਨੇ ਤੇ ਮੇਰੇ ਖਿਆਲ ਨਾਲ it will be a good thing ਕਿਸੇ ਵੀ ਸਮਾਜ ਲਈ। ਅਗਰ ਇੱਕ ਸੂਝਵਾਨ ਬੰਦਾ ਦਿਲੋਂ ਸੇਵਾ ਕਰਨ ਲਈ ਕਿਤੇ ਆਉਂਦਾ, ਚਾਹੇ ਉਹ ਕਿਸੇ ਵੀ ਪਾਰਟੀ 'ਚ ਆਵੇ, ਪਰ ਪਾਰਟੀਆਂ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਸੇਵਾ ਬਹੁਤ ਪਿੱਛੇ ਰਹਿ ਜਾਂਦੀ ਹੈ, ਤੁਸੀਂ ਇੱਕ ਸਿਸਟਮ ਦੇ ਵਿੱਚ ਮਸ਼ੀਨ ਦਾ ਇੱਕ ਪਾਰਟ ਬਣ ਕੇ ਰਹਿ ਜਾਂਦੇ ਹੋ। ਤੇ ਜੇ ਤੁਹਾਨੂੰ ਵਾਕਈ ਸੇਵਾ ਕਰਨ ਦੀ ਇੱਛਾ ਹੈ ਔਰ ਸੇਵਾ ਕਰਨ ਲਈ ਰਾਈਟ ਪਲੇਟਫਾਰਮ ਮਿਲਦਾ ਤੇ ਐਨੀਬਾਡੀ should come forward.
ਤੁਹਾਨੂੰ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਲਈ ਫਿਟ ਕੈਂਡੀਡੇਟ ਹੈ?
ਇਹ ਪਾਰਟੀ ਡਿਸਾਈਡ ਕਰ ਸਕਦੀ ਹੈ ਜੀ, ਮੈਂ ਡਿਸਾਈਡ ਕਰਨ ਵਾਲਾ, ਕਿਉਂਕਿ ਫਿਰ ਉਹੀ ਗੱਲ ਵੀ ਅਜੇ ਅੱਜ ਮੈਂ ਜੁਆਇਨ ਕੀਤਾ ਜੀ। ਮੈਂ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਕੈਲੀਬਰ ਨੂੰ ਜਿੰਨਾ ਕੁ ਜਾਣਦਾ, ਜੇ ਉਹ ਆਪਣੇ ਕੈਲੀਬਰ ਦਾ ਸਹੀ ਇਸਤੇਮਾਲ ਕਰਨ, ਜੇ ਨਵਜੋਤ ਸਿੰਘ ਸਿੱਧੂ ਸਾਹਿਬ ਸਹੀ ਪਲੇਟਫਾਰਮ ਤੋਂ ਸਹੀ ਗੱਲ ਕਰਨ, ਤਾਂ ਮੈਨੂੰ ਲੱਗਦਾ ਕਿ ਪੰਜਾਬ ਲਈ ਇੱਕ ਬਹੁਤ ਅੱਛਾ ਚਿਹਰਾ ਨੇ ਨਵਜੋਤ ਸਿੰਘ ਸਿੱਧੂ ਸਾਹਿਬ।
ਹੁਣ ਤੁਸੀਂ ਪਾਰਟੀ 'ਚ ਆ ਗਏ ਹੋ, ਕਿਆ ਤੁਸੀਂ ਇਸ ਗੱਲ ਦੀ ਪਹਿਲ ਕਰ ਸਕਦੇ ਹੋ ਕਿ ਨਵਜੋਤ ਸਿੰਘ ਸਿੱਧੂ ਨੂੰ ਆਮ ਆਦਮੀ ਪਾਰਟੀ 'ਚ ਲਿਆਉਣ ਲਈ ਤੁਹਾਡੇ ਵੱਲੋਂ ਚੈਨਲ ਖੋਲ੍ਹਿਆ ਜਾਏ? ਕਿਉਂਕਿ ਉਹ ਵੀ ਹਸਾਉਂਦੇ ਆ ਲੋਕਾਂ ਨੂੰ, ਤੁਸੀਂ ਵੀ ਹਸਾਉਂਦੇ ਹੋ।
ਦੇਖੋ sir, again I would say ਕਿ ਮੈਂ ਅੱਜ ਪਾਰਟੀ ਜੁਆਇਨ ਕੀਤੀ ਇੱਕ ਮੈਂਬਰ ਵਜੋਂ, ਤੇ ਮੈਂ ਉਦੋਂ ਤੱਕ ਕੋਈ ਵੀ ਹਿਮਾਕਤ ਨਹੀਂ ਕਰ ਸਕਦਾ, ਕੋਈ ਗੁਸਤਾਖੀ ਨਹੀਂ ਕਰ ਸਕਦਾ ਜਦ ਤੱਕ ਮੇਰੀ ਡਿਊਟੀ ਨਾ ਲਾਈ ਜਾਵੇ। ਜੇ ਮੇਰੀ ਡਿਊਟੀ ਕੱਲ੍ਹ ਨੂੰ ਇਹ ਲਾਈ ਜਾਵੇ ਕਿ ਓਬਾਮਾ ਸਾਹਿਬ ਨੂੰ ਮਨਾ ਕੇ ਲਿਆਉਣਾ, ਤੇ ਮੈਂ ਓਬਾਮਾ ਸਾਹਿਬ ਨੂੰ ਵੀ ਮਨਾਉਣ ਚਲਾ ਜਾਊਂਗਾ, ਬਈ ਕੋਈ ਮਨਾ ਹੋਵੇ ਜਾਂ ਨਾ ਹੋਵੇ। ਮੇਰੀ ਡਿਊਟੀ ਅਗਰ ਲੱਗਦੀ ਹੈ ਤਾਂ I will try my level best.
ਕਿਵੇਂ ਕਿਵੇਂ ਤੁਸੀਂ ਅਗਰ ਜੇ ਤੁਹਾਨੂੰ ਕਹਿ ਦਿੱਤਾ ਜਾਏ ਕਿ ਓਬਾਮਾ ਸਾਹਿਬ ਨੂੰ ਇੱਕ ਵਾਰੀ ਲੈ ਕੇ ਆਉਣਾ, ਤੇ ਕਿਵੇਂ ਕੀ ਟਰਾਈ ਕਿਵੇਂ ਕਰੋਗੇ ਤੁਸੀਂ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਵੀਜ਼ਾ ਲੈ ਕੇ ਜਾਵਾਂਗਾ ਜੀ, ਕਿਸੇ ਤਰੀਕੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗਾ, ਉਹਨਾਂ ਨੂੰ ਆਪਣੀ ਚੀਜ਼, ਆਪਣੀ ਭਾਵਨਾ ਕਨਵੇ ਕਰਾਂਗਾ ਕਿ ਅਸੀਂ ਕਿਉਂ ਤੁਹਾਨੂੰ ਉੱਥੇ ਲਿਆਉਣਾ ਚਾਹੁੰਦੇ ਹਾਂ, ਕੀ ਸਾਡੀ ਇਹਦੇ ਵਿੱਚ ਮਕਸਦ ਕੀ ਹੈ ਤੁਹਾਨੂੰ ਉੱਥੇ ਲਿਆਉਣ ਦੇ ਵਿੱਚ। ਵੱਖਰੀ ਗੱਲ ਹੈ ਮੈਂ ਫੇਲ ਹੋਵਾਂ ਜਾਂ ਪਾਸ ਹੋਵਾਂ, but I will try my level best ਜੇ ਮੇਰੀ ਪਾਰਟੀ ਕਹੇਗੀ ਤਾਂ ਜੀ।
ਤੁਸੀਂ ਉਹਨਾਂ ਨੂੰ ਦੱਸੋਗੇ ਕਿ ਮੈਂ ਉੱਥੇ ਲੋਕਾਂ ਨੂੰ ਹਸਾ ਦਿੰਦਾ, ਤੇ ਓਬਾਮਾ ਨੇ ਕਿਹਾ ਵੀ ਮੈਨੂੰ ਹਸਾਓ ਤਾਂ ਹੀ ਮੈਂ ਚੱਲਾਂਗਾ,
ਦੱਸਾਂਗੇ ਨਹੀਂ ਜੀ, ਮੈਂ ਤਾਂ ਉਹਨਾਂ ਨੂੰ ਪਹਿਲਾਂ ਹਸਾਵਾਂਗਾ, ਉਹ ਮੰਨ ਜਾਣਗੇ ਹਾਂ ਯਾਰ ਇਹ ਤਾਂ ਬੰਦਾ is a funny guy, so I should work with him. ਮੈਂ ਤਾਂ ਉਹਨਾਂ ਤੋਂ ਡਿਸੀਜਨ ਲਵਾਂਗਾ ਇਹ ਵਾਲਾ।
ਤੇ ਕੀ ਸਿੱਧੂ ਨੂੰ ਵੀ ਤੁਸੀਂ ਐਂ ਹਸਾ ਸਕਦੇ ਹੋ? ਤਾਂ ਆਪ ਹੀ ਬਹੁਤ ਹੱਸਦੇ ਆ ਵੈਸੇ।
ਉਹ ਵੈਸੇ ਹੀ ਬਹੁਤ ਹੱਸਦੇ ਆ ਜੀ, ਇਸ ਕਰਕੇ ਹਸਾਉਣ ਲਈ ਐਫਰਟ ਨਹੀਂ ਕਰਨਾ ਪੈਂਦਾ, ਕਿਉਂਕਿ ਉਹ ਸਦਾ ਹੀ ਖੁਸ਼ ਰਹਿੰਦੇ ਆ। ਪੰਜਾਬੀ 'ਚ ਕਹਾਵਤ ਹੈ ਨਾ, ਸਦਾ ਦੀਵਾਲੀ ਸਾਧ ਦੀ ਅੱਠੇ ਪਹਿਰ ਬਸੰਤ। ਉਹ ਇਸ ਮੌਸਮ 'ਚ, ਇਸ ਮੂਡ 'ਚ ਰਹਿਣ ਵਾਲੇ ਬੰਦੇ ਆ ਜੀ, ਉਹਨਾਂ ਨੂੰ ਹਸਾਉਣ ਲਈ ਸਾਨੂੰ ਐਫਰਟ ਨਹੀਂ ਕਰਨੀ ਪੈਂਦੀ।
ਅੱਛਾ, ਆਮ ਆਦਮੀ ਪਾਰਟੀ ਲਈ ਇਹ ਕਿਹਾ ਜਾ ਰਿਹਾ ਹੈ ਕਿ किसी का ईंट किसी का ਰੋੜਾ, ਭਾਨੂਮਤੀ ਨੇ ਕੁਨਬਾ ਜੋੜਾ, ਵੀ ਪੰਜਾਬ 'ਚ ਇਹਨਾਂ ਕੋਲ ਤਾਂ ਲੀਡਰ ਲੂਡਰ ਹੈਗੇ ਨਹੀਂ ਹੈ, ਇਹ ਤਾਂ ਕੋਈ ਇੱਥੋਂ ਚੱਕਿਆ ਕਿਸੇ ਦੀ ਲੱਤ ਕਿਸੇ ਦੀ ਬਾਂਹ ਜੋੜ ਕੇ ਇਹ ਕਿਵੇਂ ਸਰਕਾਰ ਬਣਾਉਣਗੇ?
ਬਿਲਕੁਲ ਸਰ, ਭਾਨੂਮਤੀ ਨੇ ਕੁਨਬਾ, ਕਹੀਂ ਕੀ ਈਟ ਕਹੀਂ ਕਾ ਰੋੜਾ, ਭਾਨੂਮਤੀ ਨੇ ਕੁਨਬਾ ਜੋੜਾ, ਕਹਾਵਤ ਬਿਲਕੁਲ ਸਹੀ ਹੈ। ਜਿਹੜੀ ਇੱਕ ਪਾਰਟੀ ਨਵੀਂ ਫਾਰਮ ਹੋਈ ਹੈ, ਉਹ ਇੱਕਦਮ ਡੇਢ ਦੋ ਸੌ ਬੰਦਾ ਕਿਹੜੇ ਖੂਹ ਚੋਂ ਪੱਟ ਲੇਗੀ ਜੀ? ਉਹ ਤਾਂ ਪਾਰਟੀ ਫਾਰਮ ਹੋਈ ਹੈ, ਉਹਨੇ ਤੁਸੀਂ ਅੱਜ ਇੱਕ ਆਫਿਸ ਨਵਾਂ ਖੋਲ੍ਹਦੇ ਹੋ, ਤੁਸੀਂ ਐਡਵਰਟਾਈਜ਼ ਕਰਦੇ ਹੋ, ਤੁਸੀਂ ਲੋਕਾਂ ਨੂੰ ਅਪਰੋਚ ਕਰਦੇ ਹੋ, ਚਾਰ ਬੰਦੇ ਤੁਸੀਂ ਕਿਸੇ ਕੰਪਨੀ ਚੋਂ ਵੱਧ ਤਨਖਾਹ ਦੇ ਕੇ ਲੈ ਕੇ ਆਉਂਦੇ ਹੋ ਉਹਨਾਂ ਦੇ ਕੈਲੀਬਰ ਮੁਤਾਬਕ, ਫਿਰ ਕੁਝ ਬੰਦੇ ਐਡਵਰਟਾਈਜ਼ਮੈਂਟ ਪੜ੍ਹ ਕੇ ਤੁਹਾਡੇ ਕੋਲ ਆਉਂਦੇ, ਤੁਸੀਂ ਇੰਟਰਵਿਊ ਕਰਦੇ, ਹੌਲੀ ਹੌਲੀ ਜਿਹੜੇ ਤੁਹਾਡੇ ਲਈ ਯੂਸਫੁਲ ਬੰਦੇ ਨੇ, ਜਿਹੜੇ ਬੰਦੇ ਤੁਹਾਨੂੰ ਲੱਗਦਾ ਸਕਿਲਡ ਨੇ, ਉਹਨਾਂ ਨੂੰ ਤੁਸੀਂ ਆਪਣੇ ਨਾਲ ਜੋੜ ਕੇ ਆਪਣਾ ਆਫਿਸ ਸ਼ੁਰੂ ਕਰ ਦਿੰਦੇ ਹੋ। ਇੱਕ ਨਵੀਂ ਪਾਰਟੀ ਹੈ, ਉਹ ਡੈਫੀਨੇਟਲੀ ਇੱਧਰੋਂ ਉੱਧਰੋਂ ਬੰਦੇ ਇਕੱਠੇ ਕਰੇਗੀ ਤੇ ਇੱਕ ਪਾਰਟੀ ਫਾਰਮ ਹੋਏਗੀ ਨਾ ਪੰਜਾਬ ਦੇ ਵਿੱਚ ਜੀ।
ਕਹਿੰਦੇ ਸਿੰਗਰਾਂ ਨੂੰ ਨਾਲ ਲੈ ਲਿਆ, ਕਹਿੰਦੇ ਹਸਾਉਣ ਵਾਲਿਆਂ ਨੂੰ ਨਾਲ ਲੈ ਲਿਆ, ਇਹਨਾਂ ਨੂੰ ਕੀ ਪਤਾ ਕਹਿੰਦੇ ਕਿ ਇੰਨੇ ਲੱਖ ਕਰੋੜ ਦੇ ਕਰਜ਼ੇ 'ਚ ਪੰਜਾਬ ਹੈ, ਇਹਨੂੰ ਕਿਵੇਂ ਕੱਢਣਾ ਬਾਹਰ? ਤੇ ਜੇ ਤੁਹਾਨੂੰ ਇਹ ਗੱਲ ਪੁੱਛਿਆ ਜਾਵੇ ਕਿ ਪੰਜਾਬ ਕਰਜ਼ੇ 'ਚੋਂ ਕਿਵੇਂ ਬਾਹਰ ਆਏਗਾ, ਤੇ ਕੀ ਪਾਲਿਸੀਜ਼ ਹੋਣਗੀਆਂ ਤੁਹਾਡੀਆਂ?
ਬਿਲਕੁਲ ਜੀ, ਮੈਂ ਤਾਂ ਕਹਿੰਦਾ ਜਿਹੜੇ ਕਹਿੰਦੇ ਨੇ ਇਹਨਾਂ ਨੂੰ ਕੀ ਪਤਾ ਇੰਨੇ ਲੱਖ ਕਰੋੜ ਦੇ ਕਰਜ਼ੇ ਚੋਂ ਬਾਹਰ ਕਿਵੇਂ ਕੱਢਣਾ। ਪਹਿਲਾਂ ਕਲਾਕਾਰ ਹੀ ਪੁੱਛਣਗੇ ਤੁਸੀਂ ਸਾਨੂੰ ਇੰਨੇ ਲੱਖ ਕਰੋੜ ਦੇ ਕਰਜ਼ੇ 'ਚ ਪਾਇਆ ਕਿਉਂ, ਪਹਿਲਾਂ ਤਾਂ ਸਾਨੂੰ ਇਹ ਦੱਸੋ ਤੁਸੀਂ। ਜਿਨ੍ਹਾਂ ਨੇ ਪਾਇਆ ਉਹ ਕੁਐਸਚਨ ਕਰਨ ਦੇ ਹੱਕਦਾਰ ਹੈਗੇ ਨੇ? ਪਹਿਲੀ ਗੱਲ ਮੈਨੂੰ ਇਹ ਦੱਸੋ, ਜਿਨ੍ਹਾਂ ਨੇ ਪੰਜਾਬ ਨੂੰ ਕਰਜ਼ਾਈ ਕੀਤਾ ਉਹ ਇਹ ਕੁਐਸਚਨ ਕਿੱਦਾਂ ਕਰਨਗੇ ਵੀ ਅਸੀਂ ਕਿੱਦਾਂ ਕੱਢਾਂਗੇ, ਪਹਿਲੀ ਗੱਲ। ਔਰ ਦੂਸਰੀ ਗੱਲ ਇਹ ਹੈ ਜੀ, ਕਲਾਕਾਰ ਪਾਰਟੀ 'ਚ ਆ ਗਏ, ਬੜੀ ਵੱਡੀ ਗੱਲ, ਇਹਨੂੰ ਉਛਾਲਿਆ ਜਾਵੇ ਜੇ, ਤੇ ਕਿਹੜੀ ਪਾਰਟੀ 'ਚ ਕਲਾਕਾਰ ਨਹੀਂ ਆਏ ਜੀ? ਪੰਜਾਬ ਦੇ ਸਿੰਗਰ ਕਦੇ ਕਿਸੇ ਹੋਰ ਪਾਰਟੀ 'ਚ ਪਹਿਲੋਂ ਨਹੀਂ ਆਏ ਬੀਤੇ ਸਮੇਂ 'ਚ? ਤੁਸੀਂ ਦੇਖੇ ਹੋਣਗੇ ਤੁਸੀਂ ਜੀ। ਸੋ ਜਿਹੜੀ ਪਾਰਟੀ ਨੇ ਆਪ ਕਿਸੇ ਨੂੰ ਚੇਅਰਮੈਨ ਬਣਾਇਆ ਹੋਵੇ ਜਾਂ ਕਿਸੇ ਨੂੰ ਇਲੈਕਸ਼ਨ ਲੜਾਏ ਹੋਣ, ਸਦੀਕ ਸਾਹਿਬ ਵੀ ਐਮ ਐਲ ਏ ਨੇ ਇਸ ਵੇਲੇ, ਮੁਹੰਮਦ ਸਦੀਕ ਸਾਹਿਬ ਕਾਂਗਰਸ ਤੋਂ ਐਮ ਐਲ ਏ ਨੇ, ਹੰਸਰਾਜ ਹੰਸ ਉਹਨਾਂ ਨੇ ਅਕਾਲੀ ਦਲ ਤੋਂ ਇਲੈਕਸ਼ਨ ਲੜਿਆ ਸੀ, ਹਰਭਜਨ ਮਾਨ ਪਲੈਨਿੰਗ ਬੋਰਡ ਦੇ ਚੇਅਰਮੈਨ ਰਹੇ ਨੇ ਮੋਹਾਲੀ ਦੇ, ਸੋ ਹੁਣੇ ਬਲਕਾਰ ਸਿੱਧੂ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਹੈ। So there is nothing new and nothing big. ਤੁਹਾਡੇ ਕੋਲ ਜਦੋਂ ਗੱਲ ਕਰਨ ਨੂੰ ਕੋਈ ਇਸ਼ੂ ਨਾ ਹੋਵੇ ਫਿਰ ਇੱਦਾਂ ਦੀ ਗੱਲ ਚੱਕ ਲਓ ਤਾਂ ਤੁਹਾਡੀ ਖੁਸ਼ੀ ਹੈ, ਬਟ ਇਹ ਕੋਈ ਇਸ਼ੂ ਨਹੀਂ ਆ। ਸਾਊਥ ਵਿੱਚ ਜਾ ਕੇ ਦੇਖੋ, ਸਰਕਾਰਾਂ ਹੀ ਕਲਾਕਾਰ ਚਲਾਉਂਦੇ ਨੇ ਜੀ, ਕਿੰਨੇ ਕਿੰਨੇ ਵੱਡੇ ਦਿੱਗਜ ਕਲਾਕਾਰ ਨੇ ਜਿਹੜੇ ਅੱਜ ਉੱਥੇ ਸਰਕਾਰਾਂ ਬਣਾਉਂਦੇ ਨੇ, ਸਰਕਾਰਾਂ ਚਲਾਉਂਦੇ ਨੇ। ਸੋ ਕਲਾਕਾਰ ਇੱਕ ਰਿਸਪੌਂਸੀਬਲ ਸ਼ਹਿਰ ਮੈਂ ਸਮਝਦਾ ਬਾਸ਼ਿੰਦਾ ਹੁੰਦਾ ਆਪਣੇ ਆਵਾਮ ਦਾ, ਉਹਦੇ ਤੇ ਲੋਕਾਂ ਨੇ ਵੈਸੇ ਹੀ ਇੰਨਾ ਯਕੀਨ ਕੀਤਾ ਹੁੰਦਾ ਉਹਦੇ ਕੰਮ ਤੇ। ਇੱਕ ਸਪੋਰਟਸਮੈਨ ਔਰ ਕਲਾਕਾਰ ਔਰ ਤੁਹਾਡੀ ਲਾਈਨ ਦੇ ਲੋਕ, ਜਰਨਲਿਸਟ ਲੋਕ, ਕਿਉਂਕਿ ਉਹਨਾਂ ਨੇ ਚੰਗਾ ਕੰਮ ਕੀਤਾ ਹੁੰਦਾ ਤੇ ਲੋਕਾਂ ਦਾ ਪਹਿਲਾਂ ਹੀ ਵਿਸ਼ਵਾਸ ਬਣਿਆ ਹੁੰਦਾ ਉਹਨਾਂ ਤੇ। ਮੇਰੇ ਖਿਆਲ ਨਾਲ there is no harm in it. ਹਾਂ, ਜੇ Politician ਦਾ ਬੱਚਾ ਭਾਵੇਂ ਉਹ ਦਸਵੀਂ ਫੇਲ ਹੈ ਜਾਂ ਕਿੱਥੋਂ ਕੀ ਕਰਕੇ ਆਇਆ, ਕਿਸੇ ਨੂੰ ਪਤਾ ਹੀ ਨਹੀਂ ਉਹਦਾ ਕੈਲੀਬਰ ਕੀ ਹੈ, ਪਰ ਕਿਉਂਕਿ ਉਹ Politician ਦਾ ਬੱਚਾ, ਇਸ ਕਰਕੇ ਉਹਨੂੰ ਹੱਕ ਹੈ ਕਿ ਉਹ ਚਾਹੇ ਪਾਰਲੀਮੈਂਟ 'ਚ ਜਾ ਕੇ ਬੈਠੇ, ਚਾਹੇ ਮਿਨਿਸਟਰ ਬਣੇ, ਚਾਹੇ ਕੋਈ ਚੇਅਰਮੈਨ ਬਣੇ, ਉਹਨੂੰ ਹੱਕ ਹੈਗਾ ਇੱਕ। ਕਿਉਂਕਿ ਕਲਾਕਾਰ ਹੈ, ਇਸ ਕਰਕੇ ਉਹਦੇ ਤੇ ਤੁਸੀਂ ਇੱਕ ਪਿੰਨ ਰੱਖਦੇ ਹੋ ਵੀ ਇਹ ਤਾਂ ਕਲਾਕਾਰ ਹੈ, ਕਿੱਦਾਂ Politician ਬਣ ਸਕਦਾ? Why not?
Captain Amarinder Singh ਕਹਿੰਦੇ ਆ ਕਿ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗਾ ਜੇ ਮੇਰੀ ਸਰਕਾਰ ਬਣ ਗਈ ਦੋ ਹਜ਼ਾਰ ਸਤਾਰਾਂ 'ਚ। ਤਾਂ ਤੁਹਾਡੇ ਲੀਡਰ ਇਹ ਤਾਂ ਕਹਿੰਦੇ ਆ ਕਿ ਵਿਕਰਮ ਮਜੀਠੀਆ ਨੂੰ ਅਸੀਂ ਜੇਲ੍ਹ ਭੇਜਾਂਗੇ, ਇਸ ਇਸ ਦੀ ਗੱਲ ਕਿਉਂ ਨਹੀਂ ਕਰਦੇ ਕਿ ਨਸ਼ਾ ਕਿਵੇਂ ਖਤਮ ਕਰਾਂਗੇ?
ਇਹ ਦੋ ਅਲੱਗ-ਅਲੱਗ ਇਸ਼ੂਜ਼ ਨੇ ਜੀ। ਜਿਹੜੇ ਬੰਦਿਆਂ ਦੇ ਉੱਤੇ ਆਲਰੇਡੀ ਅਗਰ ਪੋਲਿਟਿਕਸ ਦੇ ਵਿੱਚ ਚਰਚਾ 'ਚ ਜਿਨ੍ਹਾਂ ਦਾ ਨਾਮ ਹੈਗਾ, ਉਹਨਾਂ ਨਾਵਾਂ ਦੀ ਚਰਚਾ ਤਾਂ ਇਸ ਇਹਨਾਂ ਡਿਸਕਸ਼ਨਸ ਦੇ ਵਿੱਚ ਹੁੰਦੀ ਰਹੇਗੀ। There is nothing new. ਅਗਰ ਉਹਨਾਂ ਦਾ ਨਾਮ ਆਂਦਾ ਹੈ ਤੇ ਇਹ ਨਾਮ ਚਰਚਾ ਦੇ ਵਿੱਚ ਲਿਆ ਜਾਂਦਾ ਰਹੇਗਾ, ਪਰ ਮੇਨ ਇਸ਼ੂ ਤਾਂ ਸਾਰਿਆਂ ਦਾ ਇਹੀ ਹੈ ਕਿ ਆਪਾਂ ਨਸ਼ਾ ਪੰਜਾਬ 'ਚੋਂ ਕਿਵੇਂ ਖਤਮ ਕਰਨਾ। ਸੋ ਕਿਸੇ ਨੂੰ ਅੰਦਰ ਕਰਨਾ ਜਾਂ ਕਿਸੇ ਨੂੰ ਬਾਹਰ ਕਰਨਾ, ਉਹ ਸੈਕੰਡਰੀ ਥਿੰਗ ਹੈ, ਪਰ ਨਸ਼ਾ ਖਤਮ ਕਰਨਾ ਸਾਡਾ ਏਜੰਡਾ ਹੈ।
ਤੁਹਾਨੂੰ ਕਿਉਂ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ ਪੰਜਾਬ 'ਚ?
ਕਿਉਂਕਿ ਜੀ ਇੱਕ ਟਾਈਮ ਸੀ ਜਦੋਂ ਦਿੱਲੀ ਦੇ ਵਿੱਚ ਵੀ ਲੋਕਾਂ ਨੂੰ ਬੜਾ ਸ਼ੰਕਾ ਸੀਗਾ ਵੀ ਇਹ ਪਿਛਲੀ ਵਾਰੀ ਜਿੰਨੀਆਂ ਸੀਟਾਂ ਵੀ ਪੂਰੀਆਂ ਕਰ ਪਾਣਗੇ ਕਿ ਨਹੀਂ, ਪਰ ਉਦੋਂ ਵੀ ਇੱਕ ਵਿਸ਼ਵਾਸ ਸੀ, ਆਤਮ ਵਿਸ਼ਵਾਸ ਸੀ ਜਿਹੜਾ ਕਹਿੰਦਾ ਸੀ ਕਿ ਸਰਕਾਰ ਬਣੇਗੀ, ਧੜੱਲੇ ਨਾਲ ਬਣੇਗੀ ਔਰ ਪੂਰੀ ਸਰਕਾਰ ਬਣੇਗੀ। ਅੱਜ ਵੀ ਲੋਕਾਂ ਦਾ ਉਹ ਆਤਮ ਵਿਸ਼ਵਾਸ ਜਿਹੜਾ ਉਹ ਸਾਨੂੰ ਇਸ ਗੱਲ ਦਾ ਅਹਿਸਾਸ ਕਰਾਉਂਦਾ ਕਿ ਲੋਕਾਂ ਨੇ ਇਸ ਵਾਰ ਆਪ ਦੀ ਸਰਕਾਰ ਪੰਜਾਬ 'ਚ ਜ਼ਰੂਰ ਬਣਾਉਣੀ ਹੈ ਜੀ, ਕਿਉਂਕਿ ਲੋਕ ਸਰਕਾਰ ਬਣਾਉਣਗੇ, ਹੋਰ ਨਹੀਂ ਕੋਈ ਸਰਕਾਰ ਬਣਾ ਸਕਦਾ। ਪਹਿਲੇ ਜਿਹੜੇ ਹੱਥ ਕੰਡੇ ਪੁਰਾਣੇ ਸੀ ਸਰਕਾਰਾਂ ਬਣਾਉਣ ਦੇ, ਉਹ ਲੋਕਾਂ ਨੇ ਆਪ ਹੀ ਡਿਸਕਾਰਡ ਕਰਤੇ ਨੇ, ਫੇਲ ਹੋ ਗਏ ਨੇ। ਲੋਕਾਂ ਨੇ ਆਤਮ ਬਲ ਦੇ ਨਾਲ, ਆਪਣੀ ਆਤਮ ਇੱਛਾ ਦੇ ਨਾਲ ਇਸ ਵਾਰ ਆਪ ਦੀ ਸਰਕਾਰ ਪੰਜਾਬ 'ਚ ਲਿਆਉਣੀ ਹੈ। ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਲੇਕਿਨ ਕਹਿੰਦੇ ਆ ਦਿੱਲੀ ਜੋ ਤੁਹਾਡੀ ਸਰਕਾਰ ਬਣੀ ਹੈ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਕੰਮ ਵੀ ਨਹੀਂ ਕਰ ਪਾਏ। ਉਹਨੇ ਸਾਲ ਨਿਕਲ ਗਿਆ, ਕਹਿੰਦੇ ਵਾਈਫਾਈ ਦਵਾਂਗੇ, ਪਾਣੀ ਦੇ ਬਿਜਲੀ ਦੇ ਇੰਨੇ ਤੱਕ ਬਿੱਲ ਫ੍ਰੀ ਕਰ ਦਾਂਗੇ, ਟਰਾਂਸਪੋਰਟੇਸ਼ਨ ਦਾ ਸਿਸਟਮ ਬੈਟਰ ਕਰ ਦਾਂਗੇ, ਉਹ ਕਹਿੰਦੇ ਉਹ ਤਾਂ ਕਰ ਨਹੀਂ ਪਾਏ।
ਦੇਖੋ ਜੀ,
ਗੱਲਾਂ ਕਰਦੇ ਆ ਕਹਿੰਦੇ ਆਮ ਆਦਮੀ ਵਾਲੇ, ਉਹਨੂੰ ਉਹਨਾਂ ਨੂੰ ਜਿਹੜਾ ਜ਼ਮੀਨੀ ਰੂਪ 'ਚ ਇੰਪਲੀਮੈਂਟ ਕਰਨ 'ਚ ਸਕਸੈਸਫੁਲ ਨਹੀਂ ਹੈ।
ਇਹ ਬਿਲਕੁਲ ਝੂਠੀ ਗੱਲ ਹੈ ਜੀ। ਤੁਸੀਂ ਦੇਖੋ, ਪੰਜ ਸਾਲ ਲਈ ਇੱਕ ਸਰਕਾਰ ਆਉਂਦੀ ਹੈ। ਸਰਕਾਰ ਕੋਈ ਵੀ ਇਹ ਨਹੀਂ ਕਹਿੰਦੀ ਕਿ ਅਸੀਂ ਜੋ ਜੋ ਤੁਹਾਡੇ ਨਾਲ ਵਾਅਦੇ ਕੀਤੇ ਨੇ ਪਹਿਲੇ ਤਿੰਨ ਚਾਰ ਮਹੀਨੇ 'ਚ ਪੂਰੇ ਕਰ ਦਿਆਂਗੇ ਤੇ ਸਾਢੇ ਚਾਰ ਸਾਲ ਅਸੀਂ ਵਿਹਲੇ ਹੋ ਕੇ ਬੈਠਾਂਗੇ। ਹਰ ਚੀਜ਼ ਦੀ ਇੱਕ ਪਲੈਨਿੰਗ ਹੁੰਦੀ ਹੈ। ਜਿਹੜੀ ਚੀਜ਼ ਨੇ ਜਿੰਨਾ ਇੱਕ ਟਾਈਮ ਲਾਈਨ ਹੁੰਦੀ ਹੈ ਉਹਦੀ ਕਿ ਇੰਨੇ ਟਾਈਮ 'ਚ ਇਹ ਚੀਜ਼ ਹੋਣੀ ਹੈ, ਉਹ ਚੀਜ਼ ਹੋ ਰਹੀ ਹੈ। ਔਰ ਦਿੱਲੀ ਦੇ ਵਿੱਚ ਜੇ ਆਪਾਂ ਇਹ ਕਹੀਏ ਕਿ ਕੇਜਰੀਵਾਲ ਸਾਹਿਬ ਨੇ ਆਪਣੇ ਕਿਸੇ ਵਾਅਦੇ ਨੂੰ ਪੂਰਾ ਨਹੀਂ ਕੀਤਾ ਤੇ ਬੜੀ ਅਤਕਥਨੀ ਹੋਏਗੀ ਜੀ। ਉਹਨਾਂ ਨੇ ਬੜਿਆਂ ਕੰਮਾਂ ਦੇ ਵਿੱਚ ਪਹਿਲ ਕੀਤੀ ਹੈ। ਅੱਜ ਬੱਸਾਂ ਦੇ ਵਿੱਚ ਮਾਰਸ਼ਲਸ ਚੱਲਦੇ ਨੇ, ਜੇ ਉਹਨਾਂ ਨੇ ਕਿਹਾ ਸੀ ਮਾਰਸ਼ਲ ਚੱਲਿਆ ਕਰਨਗੇ, ਬੱਸਾਂ ਦੇ ਵਿੱਚ ਮਾਰਸ਼ਲਸ ਚੱਲਦੇ ਨੇ। ਔਰ ਹੌਲੀ ਹੌਲੀ ਉਹਨਾਂ ਨੇ ਜਿਹੜੇ ਆਇਡੈਂਟੀਫਾਈ ਕੀਤੇ ਨੇ ਏਰੀਆਜ਼ ਵਾਈਫਾਈ ਕਰਨ ਵਾਲੇ, ਉਹ ਹੋ ਵੀ ਰਹੇ ਨੇ ਔਰ ਕੰਪਲੀਟਲੀ ਹੋ ਜਾਣਗੇ, ਕੋਈ ਐਸੀ ਗੱਲ ਨਹੀਂ ਜੀ।
ਹਰ ਚੀਜ਼ ਨੂੰ ਇੱਕ ਟਾਈਮ ਚਾਹੀਦਾ ਹੁੰਦਾ। ਜੇ ਤਾਂ ਨਾ ਪੰਜ ਸਾਲ ਦਾ ਸਪੈਨ ਪੂਰਾ ਕਰ ਗਏ ਤੇ ਲਓ ਜੀ ਇਹਨਾਂ ਨੇ ਆਹ ਗੱਲਾਂ ਕਹੀਆਂ ਸੀ ਪੂਰੀਆਂ ਨਹੀਂ, ਫਿਰ ਉਹ ਦੁਬਾਰਾ ਕਦੇ ਆਉਣ ਦੇ ਹੱਕਦਾਰ ਨਹੀਂ। ਪਰ ਸੌ ਪਰਸੈਂਟ ਕਈਆਂ ਚੀਜ਼ਾਂ 'ਚੋਂ ਅਗਰ ਅਸੀਂ ਨੱਬੇ ਪਰਸੈਂਟ ਵੀ ਪੂਰੀਆਂ ਕਰ ਜਾਂਦੇ ਹਾਂ, ਦਸ ਪਰਸੈਂਟ ਕਿਸੇ ਹਾਲਾਤ ਦੀ ਪਰਿਸਥਿਤੀ ਕਰਕੇ ਜਾਂ ਕਿਸੇ ਹੋਰ ਪ੍ਰੋਬਲਮ ਕਰਕੇ ਰਹਿ ਜਾਣ ਤਾਂ ਅਲੱਗ ਗੱਲ ਹੈ। ਜੇ ਅਸੀਂ ਨੱਬੇ ਪਰਸੈਂਟ ਵੀ ਪੂਰੀਆਂ ਨਹੀਂ ਕਰਦੇ ਫਿਰ ਅਸੀਂ ਫੇਲ ਹਾਂ।
ਪਰ ਕਿਸੇ ਚੀਜ਼ ਲਈ ਤਿੰਨ ਹਜ਼ਾਰ ਜਾਂ ਤਿੰਨ ਸੌ ਕਰੋੜ ਰੁਪਈਆ ਚਾਹੀਦਾ, ਉਹਨੂੰ ਪੰਜਾਹ ਕਰੋੜ ਰੁਪਈਆ ਦੇ ਦਿਓ ਤਾਂ ਉਹਦੇ ਨਾਲ ਤਾਂ ਚੀਜ਼ ਪੂਰੀ ਨਹੀਂ ਹੋਏਗੀ ਨਾ। ਅਗਰ ਵਾਈਫਾਈ ਦੀ ਗੱਲ ਕਰੀਏ, ਉਹਨਾਂ ਨੇ ਇਸ ਬਜਟ 'ਚ ਪੰਜਾਹ ਕਰੋੜ ਦਾ ਪ੍ਰਾਵਧਾਨ ਕੀਤਾ ਸੀ, ਉਹਦੇ ਨਾਲ ਕਿੱਥੋਂ ਵਾਈਫਾਈ ਕਰ ਦੋਗੇ? ਤੁਹਾਨੂੰ ਬਜਟ ਤਾਂ ਰੱਖਣਾ ਪਏਗਾ ਨਾ ਉਹਦੇ ਚੀਜ਼ ਲਈ।
ਦੇਖੋ ਜੀ, ਉਹਨਾਂ ਨੇ ਜਦੋਂ ਇਹ ਚੀਜ਼ ਦਾ ਫੈਸਲਾ ਲਿਆ ਹੋਣਾ, ਕਿਸੇ ਕੰਪਨੀ ਦੇ ਨਾਲ ਕੰਸਲਟ ਕਰਕੇ ਚੀਜ਼ਾਂ ਨੂੰ ਸਟੱਡੀ ਕਰਕੇ ਲਿਆ ਹੋਏਗਾ, ਤੇ ਉਹਦੇ ਵਿੱਚ ਬਜਟਸ ਤਾਂ ਅਸੀਂ ਜਦੋਂ ਘਰ ਬਣਾਉਣ ਲੱਗਦੇ ਹਾਂ ਜੀ, ਮੈਂ ਸੋਚਦਾ ਤੀਹ ਲੱਖ ਦੇ ਵਿੱਚ ਮੇਰਾ ਘਰ ਬਣ ਜਾਣਾ, ਬਣਦਿਆਂ ਬਣਦਿਆਂ ਪਤਾ ਲੱਗਦਾ ਪੈਂਹਠ ਲੱਖ ਲੱਗ ਗਿਆ। ਸੋ ਇਹ ਵੇਰੀਏਸ਼ਨਸ ਆਉਂਦੇ ਰਹਿੰਦੇ ਨੇ ਔਰ ਕੋਈ ਚੇਂਜਸ ਬਜਟਸ ਦੇ ਵਿੱਚ ਵੀ ਹੋਣਗੀਆਂ ਤਾਂ ਜ਼ਰੂਰ ਕਰਨਗੇ, ਪਰ he is a man of words, he is a man of commitment, ਤਾਂ definitely he will do whatever he have said already.
ਤੁਹਾਡੀ ਕਦੀ ਮੁਲਾਕਾਤ ਹੋਈ ਅਰਵਿੰਦ ਕੇਜਰੀਵਾਲ ਨਾਲ?
ਜੀ ਹੋਈ ਹੈ ਜੀ।
ਕੀ ਗੱਲ ਹੋਈ ਉਹਨਾਂ ਨਾਲ ਜਦੋਂ ਗੱਲ ਹੋਈ ਤੁਹਾਡੀ ਤਾਂ?
ਮੈਂ ਕੋਈ ਜ਼ਿਆਦਾ ਪੋਲੀਟੀਕਲ ਗੱਲਾਂ ਨਹੀਂ ਕੀਤੀਆਂ ਜੀ, ਮੈਂ ਸਿਰਫ ਉਹਨਾਂ ਨਾਲ ਜੋ ਮੇਰੇ ਅੰਦਰ ਉਹਨਾਂ ਲਈ ਪ੍ਰਭਾਵ ਹੈ, ਮੈਂ ਸਿਰਫ ਉਹ ਆਪਣਾ ਇੱਕ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਸੀ ਉਹਨਾਂ ਦੇ ਕੰਮਾਂ ਲਈ, ਔਰ ਮੈਂ ਆਪਣਾ ਉਹਨਾਂ ਨੂੰ ਜੋ ਪਿਆਰ ਸ਼ਰਧਾ ਦਿਖਾਉਣੀ ਚਾਹੁੰਦਾ ਸੀ ਕਿ you are doing something very good, ਤੇ ਮੈਂ ਸਿਰਫ ਉਹੀ ਜ਼ਿਆਦਾ ਵਿਅਕਤ ਕੀਤਾ ਸੀ ਉਸ ਦਿਨ। ਉਸ ਤੋਂ ਬਾਅਦ ਮੇਰੀ ਕਦੇ ਮੁਲਾਕਾਤ ਉਹਨਾਂ ਨਾਲ ਨਹੀਂ ਹੋਈ।
Gurpreet Ghuggi ਦਾ ਕੈਂਪੇਨਿੰਗ 'ਚ ਅਹਿਮ ਰੋਲ ਰਹੇਗਾ ਦੋ ਹਜ਼ਾਰ ਸਤਾਰਾਂ ਦੇ ਚੁਣਾਵ ਦੀ ਕੈਂਪੇਨਿੰਗ ਲਈ। ਉਹਦੇ 'ਚ ਘੁੱਗੀ ਸਾਹਿਬ ਕਿਵੇਂ ਕੈਂਪੇਨਿੰਗ ਕਰਨਗੇ ਆਮ ਆਦਮੀ ਪਾਰਟੀ ਲਈ?
ਬਿਲਕੁਲ ਜੀ, ਮੈਂ ਕਿਉਂਕਿ ਜਬ ਆਮ ਆਦਮੀ ਪਾਰਟੀ ਹੈ ਤੇ ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰਾਂਗਾ। ਬੜੇ ਮੁੱਦੇ ਨੇ, ਬਹੁਤ ਏਜੰਡੇ ਨੇ ਜਿਹਦੇ ਉੱਤੇ ਆਮ ਆਦਮੀ ਪਾਰਟੀ ਨੇ ਕੰਮ ਕਰਨਾ। ਤੇ ਮੈਂ ਬੇਨਤੀ ਕਰਦਾ ਹੁੰਦਾ ਜੀ ਕਿ ਜਦੋਂ ਸਾਨੂੰ ਕੁਐਸਚਨ ਪੇਪਰ ਆਉਂਦਾ, ਉਹਦੇ ਵਿੱਚ ਸੋਲਾਂ ਕੁਐਸਚਨ ਹੁੰਦੇ ਨੇ, ਉਹਦੇ 'ਚ ਲਿਖਿਆ ਹੁੰਦਾ ਸੋਲਵ ਐਨੀ ਟਵੈਲਵ ਜਾਂ ਸੋਲਵ ਐਨੀ ਟੈਨ, ਤੇ ਉਹ ਮੁੱਦਿਆਂ ਦੇ ਵਿੱਚੋਂ ਵੀ ਮੈਂ ਆਪਣੇ ਮਤਲਬ ਦੇ ਮੁੱਦੇ ਛਾਂਟ ਲੈਣੇ ਵੀ ਇਹਨਾਂ ਤੇ ਮੈਂ ਕੰਮ ਕਰ ਸਕਦਾ, ਜਿਨ੍ਹਾਂ 'ਚੋਂ ਮੈਂ ਤਿੰਨ ਚਾਰ ਮੁੱਦੇ ਛਾਂਟ ਲਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨੀ ਤੇ ਗੱਲ ਕਰਨੀ ਚਾਹਾਂਗਾ, ਜੋ ਅੱਜ ਕਿਸਾਨ ਦਾ ਪੰਜਾਬ ਦੇ ਵਿੱਚ ਰੁਤਬਾ ਗਿਰ ਗਿਆ। ਕਿਸਾਨ ਨੂੰ ਕੋਈ ਰੁਤਬੇ ਨਾਲ ਨਹੀਂ ਦੇਖਿਆ ਜਾਂਦਾ। ਆਮ ਸੌਰੀ ਟੂ ਸੇ, ਮੈਨੂੰ ਬਹੁਤ ਅਫਸੋਸ ਹੁੰਦਾ ਕਿ ਕਿਸਾਨ ਨੂੰ ਅੱਜ ਇੱਕ ਮਜਬੂਰ ਵਿਅਕਤੀ ਦੀ ਨਜ਼ਰ ਨਾਲ, ਤਰਸ ਦੇ ਪਾਤਰ ਦੇ ਨਜ਼ਰ ਨਾਲ ਦੇਖਿਆ ਜਾਂਦਾ। ਕਿਸਾਨ ਕਦੇ ਤਰਸ ਦਾ ਪਾਤਰ ਨਹੀਂ ਸੀ, ਸਨਮਾਨ ਦਾ ਪਾਤਰ ਸੀ। ਕਿਸਾਨ ਦੇ ਸਿਰ ਤੇ ਤੁਰਲੇ ਵਾਲੀ ਪੱਗ ਹੁੰਦੀ ਸੀ, ਸ਼ਮਲੇ ਵਾਲੀ ਪੱਗ ਹੁੰਦੀ ਸੀ ਕਿਸਾਨ ਦੀ। ਅੱਜ ਉਸੇ ਪੱਗ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਕਿਸਾਨ ਫਾਹ ਲੈ ਰਿਹਾ, ਫਾਂਸੀ ਲੈ ਰਿਹਾ। ਸੋ ਉਹ ਤਰਸ ਦਾ ਪਾਤਰ ਹੈ। ਮੈਂ ਕਿਸਾਨ ਨੂੰ ਵਾਪਸ ਉਹਦੇ ਰੁਤਬੇ ਤੇ ਲਿਆਉਣ ਲਈ ਜੋ ਕਰ ਸਕਿਆ ਕਰਾਂਗਾ। ਮੈਂ ਵਾਅਦਾ ਨਹੀਂ ਕਰਦਾ ਕਿ ਮੈਂ ਇੰਨਾ ਸਮਰੱਥ ਹਾਂ ਕਿ ਮੈਂ ਉਹਨੂੰ ਬਾਦਸ਼ਾਹ ਬਣਾ ਕੇ ਰੱਖ ਦਿਆਂਗਾ, ਪਰ ਉਹਦਾ ਗੁਆਚਿਆ ਜਿਹੜਾ ਉਹਦਾ ਸਨਮਾਨ ਹੈ, ਉਹਨੂੰ ਵਾਪਸ ਲਿਆਉਣ ਦੇ ਵਿੱਚ ਮੈਂ ਜੋ ਕਰ ਸਕਿਆ ਤਨਦੇਹੀ ਨਾਲ ਕਰਾਂਗਾ। ਦੂਸਰਾ, ਮੈਂ ਇੱਕ ਸ਼ਾਇਦ ਬਹੁਤ ਸਾਰੀਆਂ ਪਾਰਟੀਆਂ ਦੇ ਏਜੰਡੇ 'ਚ ਨਹੀਂ ਹੈਗਾ, ਮੈਂ ਰੋਡ ਸੇਫਟੀ 'ਤੇ ਕੰਮ ਕਰਨਾ ਚਾਹਾਂਗਾ। ਕਿੰਨਾ ਸੜਕਾਂ ਦੇ ਉੱਤੇ ਖੂਨ ਡੁੱਲ ਰਿਹਾ, ਅਜਾਈਂ ਕੋਈ ਬਦਤਮੀਜ਼ ਬੇਵਕੂਫ ਆਦਮੀ ਆ ਕੇ ਪੂਰੇ ਟੱਬਰ ਦੇ ਟੱਬਰ ਨੂੰ ਮਾਰ ਰਿਹਾ, ਆਪਣੀ ਵਾਹਿਯਾਤ ਤਰੀਕੇ ਦੀ ਗੱਡੀ ਚਲਾ ਕੇ ਇੱਕ ਆਲਟੋ ਗੱਡੀ ਉਡਾ ਕੇ ਉਹ ਮਾਰੀ, ਵਿੱਚੇ ਬੱਚੇ ਮਰ ਗਏ, ਕਿਸੇ ਪਰਿਵਾਰ ਦੇ ਵਿੱਚ ਮੀਆਂ ਬੀਵੀ ਦੀ ਡੈਥ ਹੋ ਗਈ। ਜਵਾਨ ਜਵਾਨ ਮੁੰਡੇ, ਤਿੰਨ ਤਿੰਨ ਚਾਰ ਚਾਰ ਛੇ ਛੇ ਕਾਲਜ ਦੇ ਮੁੰਡੇ ਇੱਕ ਗੱਡੀ ਦੇ ਵਿੱਚ, ਗੱਡੀ ਪਲਟ ਗਈ, ਛੇ ਮੁੰਡੇ ਮਰ ਗਏ, ਚਾਰ ਮਰ ਗਏ। ਉਹ ਬੱਚਿਆਂ ਨੇ ਰੋਡ ਐਕਸੀਡੈਂਟਸ, ਰੋਡ ਸੇਫਟੀ ਤੇ ਕੰਮ ਨਹੀਂ ਹੋ ਰਿਹਾ। ਸਿਰਫ ਲੋਕਾਂ ਦਾ ਕਸੂਰ ਨਹੀਂ ਹੈ, ਰੋਡਸ ਉਸ ਤਰੀਕੇ ਦੀਆਂ ਨਹੀਂ ਬਣੀਆਂ, ਰੋਡਸ ਦੇ ਉੱਤੇ ਜਿਹੜੀ ਸੇਫਟੀ ਹੋਣੀ ਚਾਹੀਦੀ ਹੈ ਸਾਈਡਸ ਦੇ ਉੱਤੇ ਉਹ ਹੈ ਨਹੀਂ।
ਬਾਦਲ ਸਰਕਾਰ ਕਹਿੰਦੀ ਹੈ ਕਿ ਇੰਨੀਆਂ ਵਧੀਆ ਸੜਕਾਂ ਤਾਂ ਕਿਸੇ ਪੂਰੇ ਹਿੰਦੁਸਤਾਨ 'ਚ ਕਿਸੇ ਸੂਬੇ ਦੇ ਨਹੀਂ ਹੈ, ਤੁਸੀਂ ਕਹਿੰਦੇ ਰੋਡ ਸੇਫਟੀ ਦਾ ਧਿਆਨ ਨਹੀਂ ਰੱਖਦੇ।
ਬਿਲਕੁਲ ਸਰ, ਉਹਨਾਂ ਨੂੰ ਕਹਿਣ ਦਾ ਹੱਕ ਹੈ, ਜੇ ਉਹਨਾਂ ਨੇ ਬਣਾਈਆਂ ਜਿਹੜੀਆਂ ਸੜਕਾਂ ਉਹ ਉਹਨਾਂ ਨੂੰ ਲੱਗਦਾ ਹੋਏਗਾ, ਉਹਨਾਂ ਨੂੰ ਹੱਕ ਹੈ। ਮੈਂ ਉਹਨਾਂ ਨੂੰ ਚੈਲੰਜ ਨਹੀਂ ਕਰਦਾ ਕਿ ਤੁਸੀਂ ਕਿਉਂ ਕਹਿੰਦੇ ਹੋ, ਪਰ ਇਹ ਤਾਂ ਲੋਕਾਂ ਨੇ ਸਾਬਤ ਕਰਨਾ ਜਾਂ ਅਖਬਾਰਾਂ।
ਕਾਰਾਂ ਦੀ ਗੱਲ ਕੀਤੀ ਤੁਸੀਂ, ਬੱਸਾਂ ਦੀ ਗੱਲ ਨਹੀਂ ਕੀਤੀ ਜਿਹੜੇ ਬੰਦੇ ਮਾਰ ਰਹੀ ਹੈ।
ਮੈਂ ਉਹ ਮੈਂ ਮੈਂ ਤੁਹਾਨੂੰ ਉਹੀ ਮੈਂ ਗੱਲ ਕਾਰਾਂ ਦੀ, ਕਿਉਂਕਿ ਕਿਸੇ ਇੱਕ ਵਹੀਕਲ ਦੀ ਗੱਲ ਕੀਤੀ ਹੈ, ਮੈਂ ਟਰੱਕ ਦੀ ਵੀ ਕਰ ਦਿੰਦਾ ਜੀ ਵਿੱਚ ਹੀ। ਹੁਣ ਟਰੱਕ ਹੈ, ਓਵਰਲੋਡਡ ਟਰੱਕ ਹੈ, ਉਹ ਇਹਨਾਂ ਸੜਕਾਂ ਦੇ ਉੱਤੇ ਤੁਰੇ ਫਿਰਦੇ ਨੇ। ਸੜਕ ਨੂੰ ਛੱਡ ਲਓ, ਮੈਂ ਸੜਕ ਦੀ ਸੇਫਟੀ ਦੀ ਗੱਲ ਕਰ ਰਿਹਾ। ਸੜਕ ਚਲੋ ਮੰਨ ਲਿਆ ਵਧੀਆ ਬਣ ਗਈ, ਸੜਕ ਦੇ ਉੱਤੇ ਸੇਫਟੀ ਮੈਜਰਸ ਵੀ ਕੁਝ ਹੁੰਦੇ ਨੇ। ਉਹ ਜਿਹੜੇ ਸਾਈਡਾਂ ਦੇ ਉੱਤੇ ਬੈਰੀਗੇਟਿੰਗ ਹੋਈ ਹੁੰਦੀ ਹੈ ਕਿ ਉਸ ਐਕਸੀਡੈਂਟ ਨੂੰ ਬਚਾ ਲੈਂਦੀ ਹੈ। ਬਹੁਤ ਸਾਰੀਆਂ ਸੜਕਾਂ ਨੇ ਜਿੱਥੇ ਅਜੇ ਵੀ ਸੜਕ ਦੇ ਉੱਤੇ ਟਾਹਲੀਆਂ, ਰੁੱਖ ਖੜ੍ਹੇ ਤੁਹਾਨੂੰ ਦਿਸਦੇ ਨੇ, ਉਹ ਮੌਤ ਦਾ ਕਾਰਨ ਬਣਦੇ ਨੇ। ਆਮ ਸੌਰੀ ਟੂ ਸੇ ਕਿ ਅਸੀਂ ਇੱਕ ਹੀਰਾ ਪੰਜਾਬ ਦਾ ਕਾਮੇਡੀ ਦਾ ਗਵਾਇਆ ਸੀ, ਜਸਪਾਲ ਭੱਟੀ ਸਾਹਿਬ। ਉਹ ਇੱਕ ਸੈਕਿੰਡ ਲਈ ਉਹਨਾਂ ਬੱਚੇ ਦੀ ਅੱਖ ਲੱਗੀ ਸੀ ਤਾਂ ਇੱਕ ਬਿਲਕੁਲ ਸੜਕ ਦੇ ਉੱਤੇ ਇੱਕ ਰੁੱਖ ਖੜ੍ਹਾ ਸੀ ਟਾਹਲੀ ਦਾ, ਬੱਸ ਉਹਨਾਂ ਦੀ ਕਾਰ ਜਾ ਕੇ ਉਹਦੇ 'ਚ ਵੱਜੀ ਅਤੇ ਭੱਟੀ ਸਾਹਿਬ ਅੱਜ ਸਾਡੇ ਵਿੱਚ ਨਹੀਂ ਹੈ। ਸੋ ਇਹ ਦੇਖਣ ਦੀ ਗੱਲ ਹੈ ਕਿੱਥੇ ਰੁੱਖ ਚਾਹੀਦੇ ਨੇ, ਕਿੱਥੋਂ ਹਟਾਉਣੇ ਚਾਹੀਦੇ ਨੇ, ਕਿੱਥੇ ਰੋਡ ਸੇਫਟੀ ਜ਼ਿਆਦਾ ਦੇਖਣੀ ਚਾਹੀਦੀ ਹੈ ਸਾਨੂੰ, ਉਹ ਕਿਤੇ ਵੀ ਹੈ ਨਹੀਂ। ਉਹ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਜਿੱਦਾਂ ਅਸੀਂ ਗੱਲ ਕਰੀਏ ਟ੍ਰੈਫਿਕ ਪੁਲਿਸ 'ਤੇ ਪੂਰਾ ਕੰਟਰੋਲ ਜਿਹੜਾ Politician ਲੋਕਾਂ ਦਾ। ਅੱਜ ਇੱਕ ਬੰਦਾ ਰੋਂਗ ਸਾਈਡ ਤੋਂ ਗੱਡੀ ਕੱਢ ਰਿਹਾ, ਉਹਨੂੰ ਇੱਕ ਪੁਲਿਸ ਵਾਲੇ ਨੇ ਰੋਕ ਲਿਆ, ਉਹ ਨਾਲ ਹੀ ਫੋਨ ਲਾ ਕੇ ਪੁਲਿਸ ਵਾਲੇ ਨੂੰ ਫੜਾ ਦਿੰਦਾ, ਉੱਧਰੋਂ ਫੋਨ ਆਉਂਦਾ ਆਪਣਾ ਬੰਦਾ ਛੱਡ ਦਿਓ, ਫਿਰ ਉਹਨੂੰ ਉਹਦਾ ਲਾਇਸੈਂਸ ਦੇ ਦਿਓ ਬੰਦੇ ਮਾਰਨ ਦਾ। ਉਹਦੇ 'ਤੇ ਤਿੰਨ ਸੌ ਚਾਰ ਦਾ ਪਰਚਾ ਕਿਉਂ ਨਹੀਂ ਦਰਜ ਕਰਦੇ ਜਿਹੜਾ ਰੋਂਗ ਸਾਈਡ ਤੋਂ ਆ ਰਿਹਾ? ਇਹ ਤਾਂ ਬੰਦਾ, ਇਹ ਤਾਂ ਇਰਾਦਾ ਕਤਲ ਦੇ ਨਾਲ ਆ ਰਿਹਾ ਸੀ, ਕਿਸੇ ਨੂੰ ਵੀ ਮਾਰ ਸਕਦਾ ਸੀ, ਪਰ ਉਹਨੂੰ ਦਸ ਰੁਪਏ ਫਾਈਨ ਨਹੀਂ ਹੁੰਦਾ, ਫੋਨ ਆਉਂਦਾ ਛੱਡ ਦਿੱਤਾ ਜਾਂਦਾ, ਰੈੱਡ ਲਾਈਟ ਜੰਪ ਕਰ ਰਿਹਾ, ਬਿਨਾਂ ਹੈਲਮਟ ਤੋਂ ਚੱਲ ਰਿਹਾ, ਕੋਈ ਪਰਵਾਹ ਨਹੀਂ।
ਤੁਸੀਂ ਕੀ ਫਿਰ ਕਾਨੂੰਨ ਅਮੈਂਡ ਕਰਵਾਓਗੇ, ਸੰਸ਼ੋਧਨ ਕਰਾਓਗੇ ਕਾਨੂੰਨ 'ਚ?
ਜਿੱਥੇ ਅਮੈਂਡ ਕਰਾਉਣਾ ਪਏਗਾ ਜੀ, ਅਮੈਂਡ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕਿਉਂਕਿ ਪੰਜਾਬ 'ਚ ਤਾਂ ਇਹ ਰਿਵਾਇਤ ਹੈ, ਸਿਫਾਰਸ਼ੀਆਂ ਦਾ ਮਾਹੌਲ ਹੈ ਪੰਜਾਬ 'ਚ ਤਾਂ।
ਮੈਂ ਮੈਂ ਉਹੀ ਕਹਿ ਰਿਹਾ ਜੀ, ਮਾਹੌਲ ਤਾਂ ਰਵਾਇਤਾਂ ਜਿਹੜੀਆਂ ਨੇ, ਮਾਹੌਲ ਜਿਹੜੇ ਨੇ ਉਹੀ ਆਪਾਂ ਤੋੜਨੇ ਨੇ, ਰਵਾਇਤਾਂ ਹੀ ਤੋੜਨੀਆਂ ਨੇ। ਔਰ ਜਿੱਥੇ ਅਮੈਂਡ ਕਰਨ ਦੀ ਲੋੜ ਪਏਗੀ ਰਿਕੁਐਸਟ ਕਰਾਂਗੇ, ਕੋਰਟ ਤੱਕ ਜਾਵਾਂਗੇ, ਆਪਾਂ ਅਮੈਂਡ ਕਰਵਾਵਾਂਗੇ।
ਜਿੰਨੇ ਕੁ ਅਮੈਂਡ ਹੋ ਸਕਣਗੇ, ਨਹੀਂ ਤਾਂ ਜਿਹੜੇ ਬਣੇ ਹੋਏ ਰੂਲਸ ਰੈਗੂਲੇਸ਼ਨ ਨੇ ਉਹ ਤਾਂ ਇੰਪਲੀਮੈਂਟ ਕਰਵਾ ਦਿਆਂਗੇ, ਉਹਦੇ 'ਚ ਤਾਂ ਕੋਈ ਚੈਲੰਜ ਨਹੀਂ ਨਾ ਜੀ।
ਮੈਂ ਇਹ ਮੰਨਾਂ ਕਿ ਤੁਸੀਂ ਹੁਣ Gurpreet Ghugi ਜਿਹੜੇ ਹੈ, ਸਿਆਸੀ ਸਫ਼ਰ ਆਪਣਾ ਕਾਮੇਡੀ ਦੀ ਬਜਾਏ ਸੀਰੀਅਸਨੈਸ ਤੋਂ ਸ਼ੁਰੂ ਕਰਨਗੇ, ਸੀਰੀਅਸ?
ਬਿਲਕੁਲ ਜੀ, ਕਿਉਂਕਿ ਕਾਮੇਡੀ ਜਿਹੜੀ ਹੈ ਜੀ, ਇਹ ਵੀ ਆਪਣੇ ਆਪ 'ਚ ਬੜਾ ਸੀਰੀਅਸ ਬਿਜ਼ਨਸ ਹੈ। ਜੇ ਇਹਨੂੰ ਆਪਾਂ ਸੀਰੀਅਸ ਨਹੀਂ ਨਹੀਂ ਲੈਂਦੇ, ਫਿਰ ਲੋਕੀ ਸਾਡੀ ਗੱਲ ਨੂੰ ਬਕਵਾਸ ਸਮਝਦੇ ਵੀ ਇਹ ਕੀ ਹਸਾ ਤਾਂ ਗਿਆ ਪਰ ਬਕਵਾਸ ਕਰ ਗਿਆ। ਜਦ ਤੱਕ ਉਹਦੇ ਅੰਦਰ ਸੰਜੀਦਗੀ ਨਹੀਂ ਹੈ, ਸੀਰੀਅਸਨੈਸ ਨਹੀਂ ਹੈ, ਤੁਹਾਡੀ ਗੱਲ ਸੁਣ ਕੇ ਆਹਾ ਯਾਰ ਬਹੁਤ ਸੋਹਣੀ ਪਾਏਦਾਰ ਗੱਲ ਕੀਤੀ ਬੰਦੇ ਨੇ, ਜਦ ਤੱਕ ਉਹ ਨਹੀਂ ਕਹਿਣਗੇ ਨਾ, ਤੁਹਾਡੀ ਗੱਲ ਦੀ ਕੋਈ ਵੈਲਿਊ ਨਹੀਂ। So comedy is a serious business. ਮੈਂ ਤਾਂ ਕਾਮੇਡੀ ਨੂੰ ਵੀ ਸੀਰੀਅਸਲੀ ਲਿਆ ਹੁਣ ਤੱਕ। ਔਰ ਰਾਜਨੀਤੀ ਔਰ ਬਿਲਕੁਲ ਜੀ ਉਹੀ ਕਹਿ ਰਿਹਾ ਮੈਂ ਇਹੀ ਕਹਿ ਰਿਹਾ ਜੀ, ਰਾਜਨੀਤੀ ਤਾਂ ਬਹੁਤ ਹੀ ਸੀਰੀਅਸਲੀ ਲੈਣ ਵਾਲੀ ਚੀਜ਼ ਹੈ ਔਰ ਇਹ ਬੜੀ ਕੇਅਰਫੁਲੀ ਚੱਲਣ ਵਾਲੀ ਚੀਜ਼ ਹੈ।
ਔਰ ਪੋਲਿਟਿਕਸ? ਪੋਲਿਟਿਕਸ ਵੀ ਸੀਰੀਅਸ ਹੈ, ਨਾਨ ਸੀਰੀਅਸ?
ਇਹਨੂੰ ਮੈਂ ਬਹੁਤ ਸੀਰੀਅਸਲੀ ਲਵਾਂਗਾ ਜੀ।
ਬਹੁਤ ਬਹੁਤ ਸ਼ੁਕਰੀਆ Gurpreet Ghugi, ਜਿਹੜੇ ਕਿ ਲੋਕਾਂ ਦੀ ਜ਼ੁਬਾਨ ਤੇ ਤਾਂ ਰਹਿੰਦੇ ਸੀ, ਹੁਣ ਦਿਲ ਔਰ ਦਿਮਾਗ ਤੇ ਛਾਣ ਲਈ ਆਮ ਆਦਮੀ ਪਾਰਟੀ ਦੇ ਪਲੇਟਫਾਰਮ ਤੋਂ ਕੰਮ ਕਰਨਗੇ। ਘੁੱਗੀ ਸਾਹਿਬ ਦਾ ਬਹੁਤ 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 ਸ਼ੁਕਰੀਆ, ਉਹਨਾਂ ਨੇ ਸਾਨੂੰ ਟਾਈਮ ਦਿੱਤਾ। ਕੈਮਰਾਮੈਨ ਗੁਲਸ਼ਨ ਦੇ ਨਾਲ ਜਗਵਿੰਦਰ ਪਟਿਆਲ, A B P news, Mohali.